ਕਿਵੇਂ ਪੁੱਤ?
ਉਹ ਮੈਂ ਤਾਂ ਠੀਕ ਆ ਬੀਬੀ। ਨਾ ਤੂੰ ਮੇਰੀ ਗੱਲ ਸੁਣਾ, ਆਪਦੀ ਕੁੜੀ ਨੂੰ ਉਰੇ ਬਿਠਾਈ ਬੈਠੀ ਆ, ਤੇਰਾ ਹੱਕ ਕੀ ਹੈਗਾ?
ਨਹੀਂ ਆ।
ਮੈਂ ਕਾਹਦਾ?
ਕਿਉਂ ਬੋਲੀ ਜਾਂਦੀ ਹੋ?
ਮੰਮੀ ਕੁਛ ਨਹੀਂ, ਦੀਦੀ ਦਾ ਇੱਕ ਸੂਟ ਜਿਹਾ ਰਹਿ ਗਿਆ ਧੋਣ ਵਾਲਾ ਤਾਂ ਕਰਕੇ।
ਇੱਕ ਸੂਟ ਕਿਉਂ ਮੰਮੀ?
ਨਾ ਮੇਰੀ ਗੱਲ ਸੁਣ ਭਈ।
ਹਾਂ, ਕਿਵੇਂ ਆ ਕੋਮਲ? ਪ੍ਰਾਹੁਣਾ ਕਿਵੇਂ ਆ? ਹੂੰ, ਕੀ ਕਰੀ ਜਾਂਦੀ? ਠੰਡ ਠੁੰਡ ਤੋਂ ਬਚੀ? ਤੇ ਉਹ ਕੀ ਕਰਨ ਆਈ ਇੱਥੇ? ਕਿਉਂ ਛੁੱਟੀਆਂ ਕੱਟਣ ਨੂੰ ਕੀ ਹੋਇਆ ਸੀ? ਕਹੇ ਮੇਰੇ ਤਾਂ ਆਪਦੀ ਨੀ ਕੰਮ ਲੋਟ ਆਉਂਦੇ ਹੈਗੇ, ਪਤਾ ਤਾਂ ਹੈਗਾ ਵੀ ਬਿਮਾਰ ਹੋ ਕੇ ਹਟੀ ਆ। ਹਾਂ, ਤੇ ਫੇਰ? ਹਾਂ, ਕੋਈ ਨਾ ਕੋਈ ਨਾ, ਤੂੰ ਐਂ ਕਰ ਪੁੱਤ, 4 ਦਿਨ ਉਰੇ ਲਾ ਜਾ, ਨਾਲੇ ਤਾਂ ਤੈਨੂੰ ਸੌਖਾ ਹੋ ਜੂ, ਨਾਲੇ ਤੇਰੇ ਆਹ ਠੰਡ ਜੀ ਨਿਕਲ ਜੂਗੀ ਮਾੜੀ ਮੋਟੀ, ਤੇ ਤੇਰੀ bharjai ਹੈਗੀ, ਆਪੀ ਕੰਮ ਕਰ ਲਿਆ ਕਰੂਗੀ। ਆਹੋ, ਨਾਲੇ ਆਪਾਂ ਤੇਰੀ ਚਾਚੀ ਕੇ ਜਾ ਆਵਾਂਗੇ, ਗੁੱਸਾ ਕਰਦੀ ਸੀ lohri ਆ ਉਹਨਾਂ ਦੇ। ਆਹੋ ਆਹੋ ਆਹੋ, ਤੂੰ ਆ ਜੀ, ਪ੍ਰਾਹੁਣੇ ਨੂੰ ਕਹੋ ਛੱਡ ਜੂਗਾ, ਕੋਈ ਨਾ ਤੈਨੂੰ 2 ਦਿਨ ਲਾ ਜੀ। ਹਾਂ, ਨਹੀਂ ਤੇਰੀ ਭਾਬੀ ਹੈਗੀ, ਆਪੇ ਕਰ ਲਿਆ ਕਰੂਗੀ ਕੰਮ, ਤੈਥੋਂ ਥੋੜੀ ਮੈਂ ਡੱਕਾ ਵੀ ਨਹੀਂ ਤੜਵਾਉਂਦੀ, ਤੈਨੂੰ ਪਤਾ ਤਾਂ ਹੈਗਾ ਪਹਿਲਾਂ ਕਿੰਨਾ ਕੁ ਕੰਮ ਕਰਦੀ ਆ। ਚੱਲ ਠੀਕ ਆ, ਚੰਗਾ ਚੰਗਾ ਚੰਗਾ।
ਨਾ ਐ ਦੱਸ ਕਿ ਮੈਂ ਨੌਕਰ ਲੱਗੀ ਹੋਈ ਆਂਗੀ? ਆਪ ਤਾਂ ਆਪਦੇ ਸਹੁਰੇ ਘਰੋਂ ਆ ਗਈ, ਆਖੇ ਮੇਰੀ ਤਾਂ nand ਆ ਗਈ। ਕਿਉਂ ਫਿਰ ਮੈਂ ਕੀ ਇੱਥੇ ਨੌਕਰ ਲੱਗੀ ਹੋਈ ਆਂਗੀ? ਆਖੇ ਮੇਰੀ ਸੱਸ ਵੀ ਬੋਲਦੀ ਆ, ਆਖੇ ਕੋਈ ਨਹੀਂ ਭਾਈ, ਧੀ ਧਿਆਣੀ ਆ, ਘਰੇ ਆਉਣ ਆਈਆਂ ਨਾ, ਕੀ ਗੱਲ? ਮੈਂ ਤਾਂ ਆਪ ਆਪਦੇ ਘਰੇ ਜਾਂਦੀ ਆਂਗੀ। ਮੇਰੀ ਮਾਂ ਤਾਂ ਕਹਿੰਦੀ ਸੀ, ਕਹਿੰਦੀ ਕੋਈ ਨਹੀਂ ਪੁੱਤ, ਤੇਰੀ bharjai ਹੈਗੀ, ਆਪੇ ਕਰ ਲੂਗੀ ਕੰਮ। ਹਾਂ, ਆਪੇ ਕਰੂਗੀ, ਮੈਂ ਕਿਉਂ ਕਰਾਵਾਂ ਕੰਮ? ਨਾਲੇ ਮੈਨੂੰ ਕੀ ਲੋੜ ਪੈਂਦੀ ਆਗੀ? ਮੈਨੂੰ ਤਾਂ ਏਡਾ ਹਰਖ ਚੜ ਰਿਹਾ ਨਾ ਉਹ ਤੇ ਆ ਜਿਹੜਾ ਆਪਦੀ ਮਾਂ ਮਗਰ ਲੱਗਦਾ ਮੇਰਾ ਖਸਮ, ਹਾਂ, ਨਾਲੇ ਆਪਦੀ ਭੈਣ ਮਗਰ ਲੱਗਦਾਗਾ। ਕੋਈ ਨਹੀਂ, ਦਿੰਨੀ ਆ ਪਤਾ। ਆ ਗਈ ਪਿੰਡ ਮੈਂ ਵੀ, ਇੱਥੇ ਹੀ ਰਹਿ ਕੇ ਜਾਊਂ ਹੁਣ ਮੈਂ ਖਾਸਾ ਟਾਈਮ, ਜਾਂਦੀ ਓ ਨਹੀਂ ਹੈਗੀ। ਇਹਨਾਂ ਦੀ ਅਕਲ ਟਿਕਾਣੇ ਆਪੀਆਂ ਆਜੂ ਜਦੋਂ ਕਿਸੇ ਨੇ ਫੁਲਕੇ ਨਾ ਲਾ ਕੇ ਦਿੱਤੇ ਮੇਰੇ ਬਿਨਾਂ। ਬੀਬੀ, ਸਤਿ ਸ਼੍ਰੀ ਅਕਾਲ ਭਾਬੀ।
ਦੀਦੀ ਸਤਿ ਸ੍ਰੀ ਅਕਾਲ ਦੀਦੀ, ਠੀਕ ਹੋ?
ਹਾਂ, ਮੈਂ ਠੀਕ ਆ, ਤੂੰ ਦੱਸ।
ਹਾਂ, ਤੁਸੀਂ ਅਚਾਨਕ ਆ ਗਏ।
ਲੈ ਕਿਉਂ, ਕੀ ਗੱਲ, ਆ ਨਹੀਂ ਸਕਦੀ ਹੈਗੀ ਘਰੇ ਮੈਂ?
ਨਹੀਂ, ਮੇਰਾ ਮਤਲਬ ਉਹ ਨਹੀਂ ਹੈਗਾ, ਮੈਂ ਐ ਪੁੱਛਿਆ, ਮੈਂ ਕਿਹਾ ਤੁਸੀਂ ਇਕੱਲੇ ਆ ਗਏ, ਬਾਈ ਨਹੀਂ ਆਇਆ?
ਆਉਣ ਤਾਂ ਕੰਮ ਸੀਗਾ ਤਾਂ ਨਹੀਂ ਆਇਆ ਹੈਗਾ ਨਾਲ ਉਹ। ਤੇ ਨਾਲੇ ਕੀ ਗੱਲ ਭਈ, ਆਪਦਾ ਘਰ ਹੈ ਮੇਰਾ, ਜਦੋਂ ਜੀ ਕਰੇ ਮੈਂ ਉਦੋਂ ਆਉਂਗੀ। ਹੈਂ?
ਨਹੀਂ ਦੀਦੀ, ਤੁਸੀਂ ਗਲਤ ਸਮਝ ਗਏ, ਮੈਂ ਇਹ ਗੱਲ ਤਾਂ ਕਹੀ ਨਹੀਂ। ਮੈਂ ਕਿਹਾ ਤੁਸੀਂ ਅਚਾਨਕ ਫੋਨ ਫਾਨ ਵੀ ਨਹੀਂ ਕਰਿਆ, ਬਿਨਾਂ ਦੱਸੇ ਤੂੰ ਆ ਗਏ। ਮੈਂ ਤਾਂ ਮਾਂ ਨਾਲੇ ਕੱਪੜਿਆਂ ਵਾਲਾ ਬੈਗ ਲੈ।
ਓਹੋ, ਫੋਨ ਕਰਨ ਦਾ ਟਾਈਮ ਹੀ ਨਹੀਂ ਮਿਲਿਆ, ਤੜਕੇ ਜੀ ਕਰਿਆ ਆਇਆ ਮੇਰਾ ਵੀ ਆਖੇ ਪਿੰਡ ਜਾਣਾਗਾ, ਪਿੰਡ ਜਾਣਾਗਾ। ਮੈਂ ਤੇਰੇ ਬਾਈ ਨੂੰ ਪੁੱਛ ਲਿਆ, ਹੈਂ, ਉਹ ਕਹਿੰਦਾ ਚੱਲ ਵਗ ਜਾ। ਨਾਲੇ ਮੇਰਾ ਭਰਾ ਕਿੱਥੇ ਗਿਆ ਹੈਗਾ?
ਉਹ ਤਾਂ ਕੰਮ ਤੇ ਗਏ ਹੋਏ ਆ। ਨਹੀਂ ਮੈਂ ਕਿਹਾ ਤੁਸੀਂ ਹਾਂ, ਉਹਨੂੰ ਤਾਂ ਹੋ ਗਏ 2-3 ਦਿਨ ਗਏ ਨੂੰ।
ਅੱਛਾ, ਗੱਡੀ ਲੈ ਕੇ ਵਗ ਗਿਆ ਫਿਰ। ਕਿੰਨੇ ਦਿਨ ਹੋ ਗਏ? ਹਾਂ,
ਮੈਂ ਕਿਹਾ ਤੁਸੀਂ ਇਕੱਲੇ ਨਹੀਂ ਆਉਂਦੇ ਹੁੰਦੇ ਨਾ, ਬਾਈ ਵੀ ਆਉਂਦਾ ਹੁੰਦਾ ਹਰ ਵਾਰ, ਮੈਂ ਤਾਂ ਕਰਕੇ ਪੁੱਛਿਆਗਾ।
ਨਹੀਂ ਕੋਈ ਚਾਹ ਪਾਣੀ ਵੀ ਪੁੱਛੇਗੀ ਭਾਬੀ? ਆਉਣ ਸਾਰ ਤੂੰ ਤਾਂ ਉਰੇ ਘੇਰਾ ਪਾ ਕੇ ਖੜ ਗਈ ਮੈਨੂੰ।
ਨਹੀਂ ਨਹੀਂ ਦੀਦੀ, ਤੁਸੀਂ ਤਾਂ ਉਹੀ ਬੁਰਾ ਮੰਨ ਗਏ।
ਹੈਂ?
ਆ ਜਾਓ, ਚਾਹ ਬਣਾਉਂਦੇ ਹਾਂ।
ਨਾ ਬੁਰਾ ਮੰਨਣ ਵਾਲੀ ਗੱਲ ਨਹੀਂ ਕੀ, ਆਉਣ ਸਾਰ ਕੋਈ ਬੰਦਾ ਬੈਠਣ ਨੂੰ ਕਹਿੰਦਾ, ਖੜਨ ਨੂੰ ਕਹਿੰਦਾ, 100 ਸਵਾਲ ਪੁੱਛ ਲਿਆ ਤਾਂ ਮੈਨੂੰ।
ਨਹੀਂ ਤੁਸੀਂ ਆ ਜਾਓ ਦੀਦੀ, ਲੈ ਮੈਨੂੰ ਫੜਾ ਦਿਓ ਬੈਗ, ਭਾਰੀ ਹੋਊਗਾ, ਆ ਜਾਓ।
ਗੱਲਾਂ ਦੇਖ ਕਰਦੀ। ਹੋਰ ਦੱਸ ਬੀਬੀ, ਠੀਕ ਆ?
ਮੈਂ ਤਾਂ ਠੀਕ ਆ ਪੁੱਤ। ਨਾਲੇ ਮੇਰੀ ਗੱਲ ਸੁਣ, ਵਧੀਆ ਹੋਇਆ ਤੂੰ ਆ ਗਈ। ਮਾਵਾਂ ਧੀਆਂ ਦਾ ਸੌ ਪੜਦਾ ਹੁੰਦਾਗਾ, ਆਪਾਂ ਗੱਲਬਾਤ ਕਰ ਲਾਂਗੇ। ਇਹਦੇ ਕੋਲ ਤਾਂ ਮੈਂ ਕੋਈ ਗੱਲ ਵੀ ਨਹੀਂ ਕਰ ਸਕਦੀ ਹੈਗੀ।
ਨਹੀਂ ਆਹੋ, ਹੋਰ ਇਹ ਤਾਂ ਆਪਦੇ ਪੇਕਿਆਂ ਦੀਆਂ ਗੱਲਾਂ ਲੈ ਕੇ ਬੈਠੀ ਰਹਿੰਦੀ ਹੈਗੀ।
ਨਾ ਪੇਕਿਆਂ ਦੀ ਤਾਂ ਨਹੀਂ ਕਦੇ ਇਹਨੇ ਗੱਲ ਕਰੀ, ਮੈਂ ਵੀ ਕਵਾਂ, ਪਰ ਤੈਨੂੰ ਪਤਾ ਇਹਦੇ ਕੋਲੇ ਕੀ ਭੇਤ ਦਿੱਤਾ, ਮੈਂ ਤਾਂ ਘਰ ਦਾ ਭੇਤ ਵੀ ਨਹੀਂ ਦਿੰਦੀ ਹੈਗੀ।
ਹਾਂ ਹੋਰ। ਨਾ ਲੋੜ ਹੀ ਨੀ ਭੇਤ ਦੇਣ ਦੀ।
ਹਾਂ, ਮੈਨੂੰ ਕਹਿੰਦੀ ਦੀਦੀ, ਹਾਂ ਦੀਦੀ ਨੇ ਆਉਣਾ।
ਨਾਲੇ ਮੈਂ ਤਾਂ ਨਾ ਉੱਥੋਂ ਟਲ ਕੇ ਜੇ ਆਈ ਆਂਗੀ। ਹਾਂ।
ਮੈਂ ਅਗਲੇ ਨੂੰ ਭੇਤ ਕਹਿੰਦੇ ਮੈਂ ਮੇਰੀ ਕੁੜੀ ਨੇ ਆਉਣਾ ਹੈ।
ਹਾਂ,
ਅਗਲੀ ਭਾਵੇਂ ਚਾਰ ਕੱਪੜੇ ਚੱਕ ਕੇ ਆਪ ਟੱਪ ਜਾਂਦੀ ਵੀ ਕੁੜੀ ਨੇ ਆਉਣਾਗਾ।
ਤੂੰ ਮੇਰੀ ਗੱਲ ਸੁਣ, ਆ ਮੈਂ ਬਾਹਰ ਚੋਂ ਆਈ ਆਂ, ਬੈਗ ਚੱਕਿਆ ਹੋਇਆ ਤੀ ਮੇਰੇ, ਆਖੇ ਦੀਦੀ ਨਾ ਕੋਈ ਫੋਨ ਕਰਿਆ, ਤੁਸੀਂ ਇੱਕੋ ਲਖਤੀ ਆ ਗਏ, ਨਾ ਕਿਸੇ ਨੂੰ ਦੱਸਿਆ ਨਾ ਕਿਸੇ ਨੂੰ ਪੁੱਛਿਆ।
ਚੱਲ ਕੋਈ ਨਾ ਪੁੱਤ, ਇਹਦੀ ਗੱਲ ਦਾ ਗੁੱਸਾ ਨਾ ਕਰੀ, ਇਹ ਤਾਂ ਹੇਜ ਗਈ ਆ।
ਹੈਂ, ਕਾਹਨੂੰ ਫਿਰ ਮਾੜਾ ਮੋਟਾ ਬੰਦੇ ਨੂੰ ਕੋਈ ਬਿਠਾ ਕੇ ਗੱਲ ਪੁੱਛ ਲੈ ਕੋਈ, ਉੱਥੇ ਖੜੀ ਨੇ ਮੈਨੂੰ ਘੇਰਾ ਪਾ ਲਿਆ ਸੌ ਗੱਲਾਂ ਦਾ।
ਚੱਲ ਕੋਈ ਨਾ ਗੁੱਸਾ, ਤੂੰ ਤਾਂ ਨਾ ਪਹਿਲੇ ਦੁਨੀ ਇਹੋ ਜਿਹੀ ਆ, ਗੁੱਸਾ ਨਾ ਕਰਿਆ ਕਰ, ਤੂੰ ਤਾਂ ਬਾਹਲਾ ਗੁੱਸਾ ਕਰਦੀ ਆ।
ਮੈਨੂੰ ਤਾਂ ਇਹ ਗੁੱਸਾ ਚੜਦਾ ਨਹੀਂ, ਮੈਂ ਤਾਂ ਹੁਣ ਉੱਥੋਂ ਰਿਵਾਜ ਹੀ ਹੈ ਨਹੀਂ ਉਰੇ ਤਾਂ, ਰਿਵਾਜ ਹੀ ਹੈ ਨਹੀਂ ਆਏ ਗਏ ਨੂੰ ਚਾਹ ਪਾਣੀ ਪੁੱਛਣ ਦਾ।
ਭਾਈ ਚਾਹ ਲਿਆ। ਕੋਈ ਨਾ ਲਿਆ ਦਿੰਦੀ ਆ, ਲਿਆ ਦਿੰਦੀ ਆ।
ਹਾਂ, ਮੇਰੀ ਗੱਲ ਸੁਣ ਬੀਬੀ, ਜਦੋਂ ਮੈਂ ਉੱਥੋਂ ਆਈ ਆਂ, ਠੀਕ ਹੈ, ਮੈਂ ਤਾਂ ਉੱਥੋਂ ਵੀ ਟਲ ਕੇ ਆਈ ਆਂ।
ਹੂੰ ਹੂੰ ਕਿਉਂ?
ਹੋਰ ਹਾਂ, ਮੇਰੀ nand ਆ ਗਈ ਉੱਥੇ। ਹੋਰ ਮੇਰੀ nand ਆ ਰਹੀ ਆ, ਉਹਦੇ ਜਵਾਕ ਆ ਰਹੇ ਨੇ, ਪ੍ਰਾਹੁਣਾ ਆ ਰਿਹਾ। ਮੈਂ ਤਾਂ ਕਿਹਾ ਮਹਾ ਭਾਈ 4 ਦਿਨ ਮੈਂ ਤਾਂ ਜਾਂਦੀ ਹਾਂ, ਤੁਸੀਂ ਆਪਦੀਆਂ ਪਕਾਓ ਜਿਹੇ ਜਿਹੀਆਂ ਮਰਜ਼ੀ।
ਖਾਓ। ਹਾਂ ਸਹੀ ਗੱਲ, ਵਧੀਆ ਹੋ ਗਿਆ 4 ਦਿਨ ਟਲ।
ਹਾਂ, ਪਕਾਓ ਆਪਦੀਆਂ ਖਾਓ। ਹਾਂ,
ਆ ਜਾ ਪੁੱਤ, ਭਾਈ ਟਰੇ ਚ ਲੈ ਆਉਂਦੀ।
ਲਿਆਉਣੀ ਆ ਮੰਮੀ,
ਲਿਆਈ ਫੜਾ ਦੇ ਹੁਣ ਸੌ, ਫਿਰ ਤੂੰ ਟਰੇ ਚੱਕਣ ਵਗ ਜਾਏਂਗੀ ਭਾਬੀ, ਤੂੰ ਘੰਟਾ ਟਰੇ ਲੈ ਕੇ ਨਹੀਂ ਆਉਣੀ ਹੈਗੀ।
ਚੱਲ ਰੋਟੀ ਰੋਟੀ ਬਣਾ ਲਾ।
ਬਣਾ ਲੈਣੀ ਆ ਮੰਮੀ।
ਹਾਂ
ਦੀਦੀ ਤੁਸੀਂ ਖੈਰ ਨਾਲ ਹੀ ਆਏ ਹੋ ਨਾ?
ਤੈਂ ਪੁੱਛ ਕੇ ਕੀ ਲੈਣਾ, ਲੈ ਆ ਨਹੀਂ ਸਕਦੀ ਕੁੜੀ 2 ਦਿਨ, ਉਹੀ ਗੱਲਾਂ ਫਿਰ ਤੇਰੀਆਂ।
ਓਹੋ, ਓਏ ਜਾਨ ਲੈਣੀ ਕਰਖੀ ਹੈਗੀ ਮੇਰੀ ਤਾਂ। ਹਾਂ, ਲੌਂਗ ਇਲਾਇਚੀ ਪਾਉਂਦੇ ਨਹੀਂ ਹੁੰਦੇ ਚਾਹ ਚ, ਹਟ ਗਏ
ਨਹੀਂ ਜਿਹੇ ਜੀ ਬਣਾਈ ਉਹੋ ਜੀ ਪੀ ਲਾ, ਤੂੰ ਤਾਂ ਆਪ ਨਖਰੇ ਹੱਥੀ ਆ।
ਨਾ ਕਰੇ ਹੱਥੀ ਕੀ, ਹੁਣ ਚੱਜ ਦੀ ਚੀਜ਼ ਤਾਂ ਪੀਣੀ ਆ।
ਆਪਦੀ ਬਣਾ ਕੇ ਪੀ ਲਈ, ਸਭ ਕੁਝ ਪਿਆ ਘਰੇ, ਕੀ ਨਹੀਂ ਹੈਗਾ ਘਰੇ।
ਹਾਂ, ਨਾਲੇ ਮੇਰੀ ਗੱਲ ਸੁਣ, ਇਹ ਬਿੰਦਕ ਪਿੱਛੋਂ ਮੈਨੂੰ ਕਹਿੰਦੇ ਕਿ ਖੈਰ ਨਾਲ ਆਈਆਂ, ਮੇਰਾ ਘਰ ਹੈ ਭਈ, ਜਦੋਂ ਮੇਰਾ ਪਿਓ ਨਹੀਂ ਰੋਕਦਾ, ਮੇਰੀ ਮਾਂ ਨਹੀਂ ਰੋਕਦੀ, ਇਹ ਕੌਣ ਹੁੰਦੀ ਆ ਰੋਕਣ ਵਾਲੀ?
ਠੀਕ ਚੱਲ ਪੁੱਤ, ਫਿਕਰ ਹੁੰਦੀ ਆ ਭੈਣ ਭਰਜਾਈ ਨੂੰ, ਫਿਕਰ ਨਹੀਂ ਹੁੰਦੀ ਹੈਗੀ।
ਹਾਂ,
ਇੰਨਾ ਨਾ ਲੜਿਆ ਕਰ, ਕੋਈ ਨਾ ਗੁੱਸਾ ਠੰਡਾ ਕਰਿਆ ਕਰ।
ਗੱਲ ਲੜਨ ਦੀ ਨਹੀਂ ਹੈਗੀ, ਗੱਲ ਤਾਂ ਹੱਕ ਦੀ ਆ, ਜਿੰਨਾ ਇਸ ਘਰ 'ਚ ਹੱਕ ਇਹਦਾ ਉਦੋਂ ਵੱਧ ਤਾਂ ਮੇਰਾ ਹੈਗਾ।
ਕੋਈ ਨਾ ਪੁੱਤ, ਫਿਰ ਹੱਕ ਹੁਣ ਇਹਦਾ ਵੀ ਤਾਂ ਹੱਕ ਆ, ਕਿਉਂ ਲੜਦੀ ਆ?
ਜੇ ਮੇਰੀ ਗੱਲ ਸੁਣ ਬੀਬੀ, ਜੇ ਇਹ ਐਂ ਕਰੂਗੀ ਨਾ ਵੀ ਆਖੇ ਤੂੰ ਖੈਰ ਨਾਲ ਆਈ ਆ, ਤੂੰ ਆ ਗਈ ਨਾ ਆ ਗਈ, ਮੈਂ ਇਸ ਘਰ ਚੋਂ ਹਿੱਸਾ ਲੈ ਜੂੰਗਾ ਆਪਦਾ।
ਚੱਲ ਚੁੱਪ ਕਰ, ਚੰਗਾ ਮੇਰੀ ਗੱਲ ਸੁਣ, ਸੂਟ ਲੈ ਆਈ।
ਹਾਂ
ਕੋਈ ਨਾ ਕੋਈ ਨਾ, ਤੂੰ ਸੂਟ ਲੈ ਆਈ ਚੰਗਾ, ਸੋਹਣੇ ਸੋਹਣੇ ਸੂਟ ਦਵਾ ਕੇ ਲਿਆਉਂ, ਤੇਰੀ ਚਾਚੀ ਕੇ ਸੂਟ ਆ ਰਹੇ ਨੇ।
ਹੈਂ ਹੈ ਨਹੀਂ ਸੱਚੀ
ਨਾਲੇ ਆਪਾਂ ਚੱਲ ਕੇ ਆਵਾਂਗੇ ਉਹਨਾਂ ਦੇ ਘਰੇ, lohri ਆ ਉਹਨਾਂ ਦੇ। ਉਹ ਕਹਿੰਦੇ ਸੀ ਕੁੜੀ ਨੂੰ ਬੁਲਾ ਲਈ, ਮੈਂ ਕਿਹਾ, ਕਹਿੰਦੇ ਕੋਮਲ ਨੂੰ ਬੁਲਾ ਲਈ, ਮੈਂ ਕਿਹਾ ਕੋਈ ਨਾ।
ਹੈ।
ਹਾਂ
ਇੱਕ ਮੈਂ ਸੂਟ ਲੈ ਕੇ ਆਈ ਆ ਭਾਰੂ ਜਾ, ਊਂ ਹੈ ਤਾਂ ਪੁਰਾਣਾ, ਪਰ ਜਿਹੜਾ ਤੂੰ ਮੈਨੂੰ ਨਵਾਂ ਸੂਟ ਦਵਾ ਕੇ ਲਿਆਏਂਗੀ, ਇਹ ਸਿਉਣ ਤਾਂ ਜਾਣਦੀ ਆ, ਇਹ ਤੂੰ ਸਮਿਆ ਲਈ ਹੈ, ਇਹ ਸਿਉਂ ਦੂਗੀ ਮੇਰਾ, ਫਿਰ ਆਪਾਂ ਜਾ ਆਵਾਂਗੇ lohri ਤੇ।
ਹੂੰ ਹੂੰ ਇਹ ਤੋਂ ਸਮਿਆ ਦਾਂਗੇ ਆਹੋ। ਹਾਂ
ਮੰਮੀ ਰੋਟੀ ਤਾਂ ਬਣ ਗਈ, ਪਾ ਕੇ ਲਿਆਵਾਂ ਕਿ ਠਹਿਰ ਕੇ ਖਾਓਗੇ?
ਐਡੀ ਛੇਤੀ ਬਣਾ ਵੀ ਦਿੱਤੀ ਪੁੱਤ, ਉਹੀ ਗੱਲਾਂ ਫਿਰ ਤੇਰੀਆਂ। ਆ
ਬਣਾ ਕੇ ਰੱਖਿਆ ਹੀ ਮੰਮੀ ਮੈਂ ਰੋਟੀ ਤਾਂ, ਤੁਹਾਨੂੰ ਪਤਾ ਤਾਂ ਹੈਗਾ ਮੈਂ ਕੰਮ ਕਿੰਨਾ ਛੇਤੀ।
ਕਰਦੀ ਹੈਗੀ।
ਆਟਾ ਗੁੰਨਿਆ ਪਿਆ ਹੋਣਾ, ਸਬਜ਼ੀ ਬਣੀ ਪਈ ਹੋਣੀ, ਦੋ ਰੋਟੀਆਂ ਲਾਤੀਆਂ ਹੋਣਗੀਆਂ।
ਚੱਲ ਕੋਈ
ਹਾਂ ਮੰਮੀ, ਮੈਂ ਤਾਂ ਐਂ ਕਹਿੰਦੀ ਸੀ ਜੇ ਕੱਪੜੇ ਲੈਣ ਜਾਓਗੇ ਤਾਂ।
ਹਾਂ, ਸਬਜ਼ੀ ਕਾਹਦੀ ਬਣਾਈ ਆ ਸਬਜ਼ੀ?
ਸਬਜ਼ੀ ਤਾਂ ਇਹਦੀ ਟਿੰਡੀਆਂ ਦੀ ਬਣਾਈ ਆ।
ਮੈਂ ਨਹੀਂ ਖਾਂਦੀ ਉਹ। ਹਾਂ, ਮੈਂ ਤਾਂ ਛੋਲੂਆ ਬਣਾ ਕੇ ਦੇ, ਨਵੀਂ ਸਬਜ਼ੀ ਬਣਾ ਕੇ ਦੇ ਮੈਨੂੰ ਤਾਂ,
ਚੱਲ ਕੋਈ ਨਾ ਦੀਦੀ, ਪਨੀਰ ਬਣਾ ਦਾਂਗੇ।
ਮੈਂ ਤਾਂ ਛੋਲੂਆ ਖਾਊਂਗੀ।
ਕੋਈ ਨਾ ਭਾਈ, ਚੁੱਪ ਕਰ ਜਾ ਕਰੋ ਤੂੰ ਤਾਂ ਹੁਣ ਸਾਰ ਸਿੰਘ ਮਿੱਟੀ ਚੱਕ ਦਿੰਨੀ ਆ।
ਕੋਈ ਨਾ ਦੀਦੀ, ਜਿਹੜਾ ਕੁਛ ਤੁਸੀਂ ਕਹੋਗੇ ਉਹੀ ਬਣਾ ਦਾਂਗੇ।
ਚੁੱਪ।
ਮੈਨੂੰ ਵੀ ਕੱਪੜੇ ਲੈਣ ਲੈ ਜਾਓਗੇ ਮੰਮੀ ਨਾਲ?
ਕਿਹੜੇ ਬਰੀਆਂ, ਉਹੀ ਗੱਲ ਫਿਰ ਤੇਰੀ। ਕੋਈ ਨਾ, ਲੈ ਆਈ ਸੂਟ, ਤੂੰ ਅੜੀਏ ਕੰਮ ਕਰ ਲੈ ਜਾ ਕੇ।
ਆ ਕਿੱਡਾ ਸੋਹਣਾ ਤਾਂ ਪਾਈ ਫਿਰਦੀ ਆ ਯਾ, ਤੈਨੂੰ ਉਰੇ ਦੱਸ ਕੀ, ਨਾਲੇ ਮੇਰਾ ਭਰਾ ਤਾਂ ਉਹੀ ਨਹੀਂ, ਹਾਂ ਉਹੀ ਨਹੀਂ ਪੈਸਿਆਂ ਤੋਂ ਜਵਾਬ ਦਿੰਦਾ ਮੇਰਾ ਭਾਈ
ਇਹ ਦਵਾ ਕੇ ਲਈ ਸੀਗੀ ਮੈਂ, ਦੇਖ ਲੈ ਸੋਹਣਾ ਗਾ।
ਮੰਮੀ, ਮੈਂ ਤਾਂ ਐਂ ਕਹਿੰਦੀ ਸੀ, ਇਹ ਤਾਂ ਕਿੰਨੇ ਵਾਰੀ ਪਾ ਲਿਆ, lohri ਤੇ ਪਾਉਣ ਵਾਸਤੇ ਕਹਿੰਦੀ ਸੀਗੀ।
ਤਾਂ।
ਕੋਈ ਨਾ, lohri ਤੋਂ ਪਿਆਜੀ ਜਾ ਪਾ ਲਈ।
ਆਹੋ ਸਰੀਕਾ ਹੀ ਹੋ ਗਿਆ ਮੇਰਾ ਸਰੀਕਾ ਹੀ ਹੋ ਗਿਆ ਭਾਬੀ ਨੂੰ ਤਾਂ ਵੀ ਆਖੇ ਆਪਦੀ ਕੁੜੀ ਨੂੰ ਸੂਟ ਦਵਾ ਕੇ ਲਿਆਊਗੀ, ਹੁਣ ਮੈਂ ਰਹਿ ਗਈ।
ਨਹੀਂ ਫਿਰ ਕਿਉਂ ਬੋਲਣ ਲੱਗ ਜਾਨੀ ਹੁਣ ਸਰ ਤੂੰ ਲੱਗ ਜਾਨੀ ਆ। ਤੂੰ ਭਾਈ ਕੰਮ ਕਰ ਲੈ ਖੜੀ ਹੋ ਕੇ, ਜਾ ਵਗ ਜਾ।
ਨਹੀਂ ਮੈਂ ਜ਼ਿਆਦੇ ਔਖੀ ਆ ਫਿਰ ਮੈਂ ਵਗ ਜਾਂਦੀ ਆ ਭਾਈ, ਆਪਦੇ ਸਹੁਰੇ ਵਗ ਜਾਂਦੀ ਆ।
ਠੀਕ ਆ ਮੰਮੀ। ਨਾ ਦੀਦੀ, ਤੁਸੀਂ ਨਹੀਂ ਜਾਣਾ।
ਤੈਨੂੰ ਕਿਹਾ ਗਾ ਉਹੀ ਗੱਲ ਫਿਰ ਕੋਮਲ।
ਦੀਦੀ, ਕੁਝ ਹੋਰ ਬਣਾਉਣਾ ਤਾਂ ਦੱਸ ਦੋ।
ਕੋਈ ਨਹੀਂ, ਮੈਨੂੰ
ਦੇਖੀ ਮੰਮੀ, ਮੈਂ ਕੁਝ ਨਹੀਂ ਕਿਹਾ ਹੈਗਾ ਗਾ।
ਲੈ ਚੰਗਾ ਫਿਰ ਤੂੰ ਵਗ ਜਾ। ਕੋਮਲ ਐ ਨਹੀਂ ਕਰੀਦਾ ਹੁੰਦਾ ਹੈਗਾ, ਤੂੰ ਤਾਂ ਕਮਲਿਆਂ ਵਾਂਗੂ ਲੱਗ ਜਾਨੀ ਆ। ਬੜਿਆ ਭਲਿਆ ਕੇ ਸਾਰੇ ਕੰਮ ਹੁੰਦੇ ਨੇ, ਤੂੰ ਤਾਂ ਉਹੀ ਕੰਮ। ਹੁਣ ਤੇਰਾ ਭਾਈ ਤੇ ਇਹਦਾ ਪੱਖ ਪੂਰੂਗਾ।
ਸਰੀਕਾ ਤਾਂ ਕਰਦੀ ਆ ਮੇਰਾ।
ਫਿਰ ਸਰੀਕਾ ਕਰ ਦਿਆ, ਕੋਈ ਗੱਲ ਨਹੀਂ।
ਕੋਈ ਨਹੀਂ, ਮੈਂ ਕਰਦੀ ਆ ਮੇਰੇ ਪਾਪੇ ਨਾਲ ਗੱਲ।
ਹਾਂ, ਕਰ ਲਈ ਗੱਲ ਤੇਰੇ ਪਾਪੇ ਨਾਲ।
ਹਾਂ ਹਾਂ,
ਆ ਚਾਹ ਲੈ ਜਾ ਭਾਈ, ਮੈਂ ਨਹੀਂ ਪੀਂਦੀ।
ਮਿੱਠਾ ਜਿਹਾ ਘੱਟ ਆ, ਮੈਂ ਵੀ ਨਹੀਂ ਪੀਂਦੀ।
ਲੈ ਹਾਂ, ਮੇਰਾ ਸ਼ੇਰ ਪੁੱਤ ਆ ਰਿਹਾ ਓਏ। ਹੈਂ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪਾਪਾ, ਕਿਵੇਂ ਆ?
ਠੀਕ ਹੈ, ਠੀਕ ਹੈ ਜਮਾ ਮਹਾ।
ਠੀਕ ਆ ਤੂੰ? ਤਕੜਾ ਹੈ?
ਹੂੰ ਹੂੰ, ਤੂੰ ਕਿਵੇਂ ਐ?
ਮੈਂ ਵੀ ਠੀਕ ਆ।
ਠੰਡ ਜੀ ਚ ਕਿਵੇਂ ਆ ਗਈ ਤੂੰ?
ਹੋਰ ਠੰਡ ਚ ਊਂ ਆ ਗਈ ਬਸ, ਮੈਥੋਂ ਉੱਥੇ ਪਿੰਡ ਕੰਮ ਨਹੀਂ ਹੁੰਦਾ ਸੀਗਾ, ਮੈਂ ਆ ਗਈ।
ਕੀ ਗੱਲ, ਮੁੰਡੇ ਨੇ ਕਿਹਾ ਤਾਂ ਨਹੀਂ ਕੁਛ?
ਨਾ ਲੈ, ਮੈਨੂੰ ਕੌਣ ਕਹਿ ਦੂਗਾ ਕੁਛ, ਹੈਂ? ਕਹਾਉਣ ਵਾਲੀ ਹੈਗੀ ਆ।
ਮੈਂ ਤਾਂ ਹੀ ਤਾਂ ਕਹਿਣਾ। ਤੇਰੀ ਭਾਈ ਸੱਸ ਕਿਵੇਂ ਐ?
ਠੀਕ ਆ ਗਈ।
ਠੀਕ ਹੈ?
ਹੋਰ ਠੀਕ ਨੇ, ਵਧੀਆ ਨੇ ਸਾਰੇ, ਗੋਲੀ ਵਾਂਗੂ ਫਿਰਦੇ ਨੇਗੇ।
ਤੇਰਾ ਪਾਪਾ ਉਧਰੋਂ ਠੀਕ ਹੈ? ਤਾਂ ਚੱਲ, ਕਿਉਂ ਨਹੀਂ ਆਇਆ ਆਪਣਾ ਬੇਟਾ ਜੀ?
ਹਾਂ, ਮੈਂ ਤੇ ਉਹਨੂੰ ਤਾਂ ਕੋਈ ਕੰਮ ਹੋ ਗਿਆ ਫਿਰ ਮੈਂ ਤਾਂ ਬੱਸ ਤੇ ਚੜਿਆ ਹੀ, ਮੈਂ ਤਾਂ ਪਹਿਲੀ ਬੱਸ ਹੀ ਚੜਿਆ ਹੀ, ਮੈਂ ਤਾਂ ਸਨੇਹੀ ਆ ਗਈ ਤੀ।
ਅੱਛਾ ਅੱਛਾ, ਚੱਲ।
ਹੋਰ ਮੈਂ ਪੁੱਛਿਆ ਤੀ ਮੇਰੇ ਪਾਪਾ ਕਿੱਥੇ ਗਏ, ਕਹਿੰਦੇ ਖੇਤ ਗਿਆ ਹੋਇਆਗਾ।
ਮੈਂ ਬਸ ਗੇੜਾ ਜਿਹਾ ਮਾਰਨ ਗਿਆ ਸੀ, ਸਰੋਂ ਜੀ ਦੇਖ ਕੇ ਆਵਾਂ, ਮਹਾ ਪਾਣੀ ਲਾਉਣ ਵਾਲਾ ਹੂੰ।
ਹਾਂ, ਅੱਛਾ, ਹਾਂ, ਪਾਲਕ ਪੂਲਕ ਵਧੀਆ ਹੋ ਗਈ ਆਪਣੇ ਐਤਕੀ?
ਹਾਂ, ਸਬਜ਼ੀ ਪੂਰੀ ਲਾਈ ਹੋਈ ਆ, ਤੂੰ ਮਾਰੇ ਹੀ ਗੇੜਾ, ਤੇਰੀ ਬੀਬੀ ਨਾ ਵਗ ਜੀ।
ਹੈਂ, ਲੈ ਜਾਊਂਗੀ। ਹੋਰ ਜਾਂਦੇ ਹੋਏ ਮੈਂ ਨਾ ਉਰੋਂ ਸਾਗਰ ਨਾ ਕੇ ਲੈ ਕੇ ਜਾਊਂਗੀ, ਰਿੰਨ ਦੂਗੀ ਭਾਬੀ, ਰਿੰਨ ਦੂਗੀ ਸਾਗ।
ਹੈ। ਚੰਗਾ ਚੰਗਾ, ਹਾਂ ਕੋਈ ਨਹੀਂ।
ਹੋਰ ਡੋਲੂ ਭਰਾ ਕੇ ਲੈ ਜਾਊਂਗੀ, ਉੱਥੇ ਤੜਕਾ ਲਾ ਕੇ ਖਾ ਲਾਂਗੇ। ਤੇ
ਤੇ ਹੁਣ ਕੀ ਕਰੀ ਜਾਂਦੀ ਆ ਤੇਰੀ ਬੀਬੀ?
ਉਹ ਤਾਂ ਅੰਦਰ ਬੈਠੀਆਂ ਨੇ, ਮੈਂ ਉਹਨੂੰ ਕਿਹਾ ਹੈਗਾ ਭਾਬੀ ਨੂੰ।
ਚਾਹ ਪਿਆਤੀ ਤੈਨੂੰ? ਚਾਹ ਚਾਹ ਪਿਆਤੀ?
ਹੈਂ, ਚਾਹ ਬਣਾਈ ਤੀ, ਆਹੀ ਪੰਗਲ ਪਾਣੀ ਜਾਂ ਚਾਹ ਕਰਕੇ ਦੇਤੀ, ਨਾ ਕੋਈ ਚੱਜ ਦੀ ਹੈ, ਨਾ ਕੋਈ ਮਿੱਠਾ ਨਾ ਦੁੱਧ।
ਕੀ ਗੱਲ ਭਾਈ, ਐ ਕਿਵੇਂ ਪਿਆਈ ਮੇਰੀ ਧੀ ਰਾਣੀ ਨੂੰ ਹੈ ਚਾਹ ਇਹ ਜੀ ਕਿਉਂ ਬਣਾਈ?
ਹਾਂ, ਪੁੱਛੀ ਉਹਨਾਂ ਨੂੰ, ਪੁੱਛੀ ਉਹਨਾਂ ਨੂੰ।
ਹਾਂ, ਖਵਾਇਆ ਨਹੀਂ ਕੁਛ?
ਤੇ ਪਾਪਾ ਹੈਂ, ਕਾਹਨੂੰ ਕੁਛ ਵੀ ਨਹੀਂ ਖਵਾਇਆ ਹੈਗਾ।
ਖਵਾਇਆ ਨਹੀਂ ਕੁਛ?
ਕੀ ਗੱਲ ਅੱਜ ਸਰਦੀ ਆ ਗਈ, ਖੋਆ ਖੋਆ ਕੱਢਿਆ ਨਹੀਂ ਹੈਗਾ ਤੁਸੀਂ?
ਕੋਈ ਨਹੀਂ, ਕੱਢਾਂਗੇ ਕੱਢਾਂਗੇ, ਤੂੰ ਆ ਗਈ ਤਾਂ।
ਆ ਗਿਆ।
ਹਾਂ, ਆ ਗਿਆ ਮੈਂ। ਚਾਹ ਨਹੀਂ ਬਣਾ ਕੇ ਦਿੱਤੀ ਕੁੜੀ ਨੂੰ?
ਅੱਛਾ, ਪੀਤੀ ਤਾਂ ਹੈਗੀ ਆ ਨੇ ਚਾਹ, ਉਹੀ ਗੱਲਾਂ ਫਿਰ।
ਉਹ ਕਹਿੰਦੀ ਵਧੀਆ ਨਹੀਂ ਬਣਾਈ, ਉਹਨੂੰ ਕਹਿ ਕੁੜੀ ਨੂੰ ਮਾੜਾ ਜਿਹਾ।
ਕੋਈ ਨਾ, ਫਿਰ ਬਣਾ ਦੂਗੀ।
ਮੈਂ ਤਾਂ ਇਹ ਕਹਿਣੀ ਆ ਕਿ ਹੁਣ ਠੰਡ ਹੋ ਗਈ, ਖੋਆ ਖੋਆ ਕੱਢ ਲਓ।
ਮੈਂ ਇਹਨੂੰ ਐਂ ਕਹਿੰਦੀ ਹੁੰਦੀ ਆ, ਮੇਰੀ ਗੱਲ ਸੁਣ।
ਉਰਾ ਹੋ ਜਾ ਬਾਪੇ।
ਹਾਂ ਹਾਂ ਹਾਂ।
ਕੋਈ ਨਾ, ਖੋਆ ਤਾਂ ਬਣਾ ਦਾਂਗੇ। ਮੈਂ ਇਹਨੂੰ ਐਂ ਕਹਿੰਦੀ ਹੁੰਦੀ ਆ ਵੀ ਚੱਲ ਬਗਾਨੀ ਧੀ ਅਗਲੀ ਨਾਲ ਲਾ ਕੇ ਖਾ ਲਾ, ਦੇਖ ਹਨਾ, ਹੈ ਲੜ ਭਿੜ ਕੇ ਵੀ ਕੁਛ ਨਹੀਂ ਹੈਗਾ ਗਾ।
ਹੂੰ, ਸਿਆਣੀ ਗੱਲ ਆ। ਹਾਂ, ਤੇਰੀ ਬੀਬੀ ਜਿਵੇਂ ਕਹਿੰਦੀ ਆ ਭਾਈ ਉਵੇਂ ਕਰ ਲਾ ਫਿਰ।
ਹੈ ਮੁੰਡਾ ਘਰੇ ਨਹੀਂ।
ਪਾਪਾ, ਮੇਰੀ ਗੱਲ ਸੁਣ, ਲਾ ਕੇ ਖਾਣ ਦੀ ਕੀ ਗੱਲ ਆ?
ਦੇਖ ਪੁੱਤ, ਮੇਰੀ ਗੱਲ ਸੁਣ, ਤੂੰ ਮੇਰੀ ਗੱਲ ਸਮਝ।
ਇੱਕ ਮਿੰਟ, ਹਾਂ।
ਹੂੰ,
ਤੂੰ ਤੇ ਇੱਥੇ 2 ਦਿਨ ਲਾ ਕੇ ਵਗ ਜਾਏਂਗੀ, ਸੌਖਾ ਤਾਂ ਸਾਨੂੰ ਆ ਰੋਟੀ ਟੁੱਕ ਦਾ।
ਵਗ ਜੇਗੀ।
ਜੇ ਅਗਲੀ ਵਗ ਗਈ, ਅਸੀਂ ਕਿੱਧਰ, ਮੈਂ ਕਿੱਧਰ ਪੁੱਤ?
ਫਿਰ ਸਾਨੂੰ ਨਹੀਂ ਦੇਣੀਆਂ ਰੋਟੀਆਂ ਭਾਈ ਉਹਨਾਂ ਨੇ।
ਹਾਂ,
ਉਹ ਤਾਂ ਗੱਲ ਠੀਕ ਆ, ਫਿਰ ਚਾਹ ਪਾਣੀ ਤਾਂ ਹੁਣ ਕਿਹਾ ਜਾਂਦਾ। ਹੁਣ ਮੈਂ ਵਧੀਆ ਸੰਘਣੀ ਸੰਘਣੀ ਚਾਹ
ਮੇਰੀ ਗੱਲ
ਫਿਰ ਪੁੱਤ
ਪੀਣੀ ਆਗੀ।
ਸੁਣ।
ਤੇਰਾ ਘਰ ਹੈ, ਤੂੰ ਬਣਾ ਕੇ ਪੀ ਲਾ।
ਹੋ ਫਿਰ ਹੁਣ ਆਈ ਗਏ ਨੂੰ ਤਾਂ ਪਹਿਲਾਂ ਬੰਦਾ ਚਾਹ ਵਧੀਆ ਕਰਕੇ ਪਿਆਉਂਦਾ।
ਹਾਂ, ਕੋਈ ਨਹੀਂ, ਫਿਰ ਮੇਰੀ ਗੱਲ ਸੁਣ, ਹੁਣ ਤੂੰ ਪੀ ਲਈ, ਹੁਣ ਤੂੰ ਜਿਹੜਾ ਮਰਜ਼ੀ ਚਿੱਤ ਮੰਨਦਾ ਬਣਾ ਲਾ,
ਹੁਣ ਉਦੋਂ ਮੁੜ ਕੇ ਹੁਣ ਚਾਰ ਪੰਜ। ਹਾਂ ਹਾਂ, ਹੁਣ ਤਾਂ ਮੈਂ ਆਪੇ ਕਰਕੇ ਪੀ
ਹਾਂ, ਆ
ਤੇਰਾ ਆਪਦਾ ਘਰ ਆ।
ਲਊ।
ਤੇਰੇ ਪਾਪੇ ਨੂੰ ਭੇਜ ਦੇ, ਕੀ ਖਾਣਾ ਉਹ ਮੰਗਾ ਲਾ।
ਹੂੰ, ਇਹ ਤਾਂ ਕਹਿੰਦੀ ਖੋਆ ਕੱਢਣਾ।
ਮੇਰੇ ਪਾਪੇ ਤੋਂ ਮੈਂ ਤਾਂ ਇਹ ਕਹਿੰਦੀ ਆ, ਮੈਂ ਤਾਂ 10 ਕਿਲੋ ਦੁੱਧ ਲਿਆ, 2-2.5 ਕਿਲੋ ਖੋਆ ਹੋ ਜਾਊਗਾ, ਕੁਛ ਕੁ
ਖੋਆ ਤਾਂ ਕੱਢ ਦਾਂਗੇ ਖੋਆ ਤਾਂ। ਮੈਂ ਤੈਨੂੰ ਐ ਕਹਿੰਦੀ ਸੀ,
ਹੂੰ,
ਗਾਜਰਾਂ ਪਾ ਲਾਂਗੇ।
ਉਹ ਜੱਗਰ ਚਾਚੇ ਕੋ ਪੁੱਛਿਆ ਹੀ, ਮੱਝਾਂ ਨੇ ਉਹਨਾਂ ਦੇ ਬਾਵਾ ਵਪਾਰੀਆਂ
ਹਾਂ,
ਨੌਰੇ ਚ ਲਿਆਉਂ
ਤੋਂ।
ਘਰ ਦਾ
ਹਾਂ
ਮੈਂ, ਨੌਰੇ ਚ ਲਿਆਉਂ,
ਦੁੱਧ ਲਿਆਵਾਂਗੇ, ਫੇਰ ਖੋਆ ਮਾਰਾਂਗੇ।
ਹਾਂ
ਨੌਰੇ ਚ ਲਿਆ ਦੂੰ ਤੈਨੂੰ, ਕੋਈ ਨਹੀਂ।
ਹੈਂ?
ਹਾਂ, ਖੋਆ ਖੋਆ ਜਿਹਾ
ਹਾਂ,
ਹੈਂ,
ਕੱਢ ਲਾਂਗੇ ਚੱਲ, ਨਾਲੇ ਮੁੰਡੇ ਨੂੰ ਭੇਜ ਦਾਂਗੇ, ਆਊਗਾ ਉਹ।
ਹੋਰ ਕੁਛ ਗਾਜਰਾਂ ਪਾ ਲਾਂਗੇ ਵਿੱਚ। ਹਾਂ, ਹੋਰ
ਹਾਂ, ਉਹਨੂੰ ਭੇਜ ਦਾਂਗੇ।
ਹੂੰ, ਤੇ ਦੀਪ ਕਿਵੇਂ, ਉਹ ਆਇਆ ਨਹੀਂ ਫਿਰ?
ਨਾਲੇ ਮੇਰੇ ਬਾਈ
ਸੱਚ ਮੈਂ ਤਾਂ ਪੁੱਛਣਾ ਹੀ ਭੁੱਲ ਗਈ ਤੇਰੇ ਤੋਂ।
ਉਹਨੂੰ ਕੰਮ ਹੋ ਗਿਆ, ਕੋਈ ਕੰਮ ਹੋ ਗਿਆ ਤੇ ਉਹਨੂੰ ਕੋਈ। ਹਾਂ,
ਲੜਕੇ ਤਾਂ ਨਹੀਂ ਆਈ?
ਅੱਛਾ, ਮੈਂ ਨੰਬਰ ਲਾ ਕੇ ਦੇ ਮੈਨੂੰ, ਮੈਂ ਗੱਲ ਕਰਦੀ ਉਹਦੇ ਨਾਲ।
ਨੰਬਰ ਮੇਰਾ ਫੋਨ ਚਾਰਜ ਲਾ ਰੱਖਿਆ ਮੈਂ।
ਲੜਕੇ ਤਾਂ ਨਹੀਂ ਆਈ ਇਹ?
ਹਾਂ, ਨਹੀਂ, ਉਹ ਨਹੀਂ ਨਹੀਂ, ਆਇਆ ਤੈਨੂੰ ਪਤਾ ਦੱਸ ਦਿੰਦੀ
ਹੈਂ, ਕਿਉਂ ਕੋਈ ਪਤਾ ਨਹੀਂ ਲੱਗਦਾ, ਜਵਾਕਾਂ ਦਾ ਲੜ ਪੈਂਦੇ ਨੇ। ਲੜਕੇ ਤਾਂ ਨਹੀਂ ਆਈ?
ਨਾ ਨਾ, ਫੋਨ ਚਾਰਜ ਲਾਇਆ ਪਿਆ ਮੇਰਾ ਤਾਂ।
ਐ ਇਹ।
ਹੋਰ ਫੋਨ ਚਾਰਜ ਲਾ ਰੱਖਿਆ ਹੈਗਾ।
ਅੱਛਾ,
ਚੱਲ ਮੇਰੀ ਗੱਲ ਸੁਣੋ।
ਚੱਲ ਕੋਈ ਨਾ, ਤੂੰ ਬੈਠ ਤੇ ਗੱਲਬਾਤ ਕਰੋ, ਮੈਂ ਆਉਣੀ ਆ।
ਹੂੰ,
ਮੈਂ ਦੁੱਧ ਪੁੱਛ ਕੇ ਆਉਣੀ ਆ, ਮੈਂ ਪੁੱਛ ਕੇ ਆਉਣੀ
ਗੱਲਬਾਤ ਕੀ, ਚਾਹ ਬਣਾ।
ਉਹਨੂੰ ਐ ਕਹਿ ਭਾਬੀ ਨੂੰ ਛੋਲੇ ਦੀ ਸਬਜ਼ੀ ਬਣਾਊਗੀ, ਮੈਂ ਹੋਰ ਨਹੀਂ
ਦੁੱਧ।
ਉਹ ਪਹਿਲਾਂ ਮੇਰੀ ਸੁਣ ਲਓ, ਚਾਹ ਬਣਾ ਦੇ ਮੈਨੂੰ।
ਖਾਂਦੀ ਹੈਗੀ।
ਬਣਾ ਦਾਂਗੇ, ਕੋਈ ਨਾ, ਮੈਂ ਮਾੜਾ ਜਿਹਾ ਜਾ ਕੇ ਆਉਣੀ ਆ।
ਮੈਂ ਬਣਾਊ ਪਾਪਾ ਚਾਹ ਆਪਣੇ ਵਾਸਤੇ,
ਚੰਗਾ,
ਤੂੰ ਬਣਾ ਦੇ ਪੁੱਤ,
ਦੋਨਾਂ ਵਾਸਤੇ।
ਮੈਂ ਪੁੱਛ
ਤੂੰ ਬਣਾ ਦੇ।
ਹਾਂ ਚੰਗਾ।
ਕੇ ਆਉਣੀ ਆ ਦੁੱਧ। ਆਹੋ।
ਹੋਰ
ਦੁੱਧ ਮੁੱਕ ਗਿਆ?
ਨਹੀਂ, 10 ਕਿਲੋ ਦੁੱਧ ਲੈਣ ਪੁੱਛਣ ਗਈ ਆ ਖੋਏ ਵਾਸਤੇ।
ਅੱਛਾ, ਠੀਕ ਆ, ਠੀਕ ਆ।
ਹੋਰ ਫਿਰ ਮੈਂ ਜਾਂਦੀ ਲੈ ਜੂੰਗੀ, ਖੋਆ ਲੈ ਜੂੰਗੀ ਮੈਂ। ਪਾਪੇ ਐ ਕਰ, ਮੈਂ ਨਾ ਆਪਣੇ ਦੋਨਾਂ ਵਾਸਤੇ ਦੁੱਧ 'ਚ ਪੱਤੀ ਪਾ ਕੇ ਲਿਆਉਣੀ ਆਂਗੀ।
ਹੂੰ, ਬਣਾ ਦੇ, ਮੈਂ ਇੰਨੇ ਢੂਹੀ ਸਿੱਧੀ ਕਰ ਲੈਣਾ ਫਿਰ।
ਹੋਰ ਇਹਨਾਂ ਨੇ ਤਾਂ ਜਮੀ ਨੀ ਚੱਜ ਦੀ ਚਾਹ ਬਣਾ ਕੇ ਦਿੱਤੀ, ਜਿਹੇ ਜਿਹਾ ਤੱਤਾ ਪਾਣੀ ਪੀ ਲਿਆ, ਇਹੋ ਜਿਹੀ ਚਾਹ ਪੀ ਲਈ।
ਹਾਂ ਹਾਂ, ਲਾ ਵੀ ਲੈ ਜਾ ਅੰਦਰ, ਉਹਦੇ ਧਰ ਗਈ ਆ ਕੁੜੀ ਜੀ, ਮੈਨੂੰ ਲੱਗਦਾ ਉਹਦਾ ਹੋਊਗਾ ਆਪਣੀ ਨੂੰਹ ਰਾਣੀ ਦਾ।
ਚੱਲ ਕੰਮ ਜਿਹਾ ਤਾਂ ਹੋ ਗਿਆ ਸਾਰਾ, ਭਾਂਡੇ ਵੀ ਮਾਂਜੇ ਗਏ। ਆ ਫੋਨ ਕਿਵੇਂ ਆਈ ਜਾਂਦਾ ਮੰਮੀ ਦਾ? ਹੈਲੋ, ਹਾਂ ਮੰਮੀ, ਸਤਿ ਸ਼੍ਰੀ ਅਕਾਲ ਮੰਮੀ। ਹਾਂ ਵਧੀਆ, ਤੁਸੀਂ ਦੱਸੋ? ਹਾਂ, ਛੁੱਟੀਆਂ ਤਾਂ ਹੋ ਰਹੀਆਂ ਨੇਗੀਆਂ, ਪਰ ਕੀ ਕਰਾਂ, ਆ ਵੀ ਨਹੀਂ ਸਕਦੀ ਹੈਗੀ। ਉਹ ਆ ਰਹੀ ਆ ਮੇਰੀ ਨਣਦ, ਪਤਾ ਨਹੀਂ ਹਜੇ ਤੱਕ ਕਿੰਨੇ ਕੁ ਦਿਨ ਰਹੂਗੀ। ਚੱਲ ਦੇਖਦੀ ਹਾਂ, ਜੇ ਮੈਂ ਆ ਗਈ ਨਾ ਫਿਰ ਐਂ ਆਖਣਗੇ ਵੀ ਕੁੜੀ ਤਾਂ ਆਈ ਸੀ 4 ਦਿਨ, ਵੀ ਇਹ ਆਪਦੇ ਪੇਕੀ ਵਗ ਗਈ। ਚੱਲ ਮੰਮੀ ਦੇਖਦੀ ਹਾਂ, ਇੱਕ ਵਾਰੀ ਆਪਦੀ ਸੱਸ ਨਾਲ ਗੱਲ ਕਰ ਲੂੰਗੀ, ਕੀ ਕਹਿੰਦੀ ਹੈ, ਫਿਰ ਮੈਂ ਉਵੇਂ ਕਰ ਲੂੰਗੀ। ਚੱਲ ਮੈਂ ਨਾ ਮੰਮੀ ਰੋਟੀ ਬਣਾਉਣੀ ਆ ਹਜੇ, ਤੇ ਮੇਰੀ ਸੱਸ ਆ ਕੇ ਬੋਲਣ ਨਾ ਲੱਗ ਜੇ ਵੀ ਕੁੜੀ ਦਾ ਸਰੀਕਾ ਕਰਨ ਲੱਗ ਗਈ, ਵੀ ਅੱਜ ਹੀ ਹਜੇ ਰੋਟੀ ਵੀ ਨਹੀਂ ਬਣਾਈ। ਚੱਲ ਠੀਕ ਆ ਮੰਮੀ, ਚੰਗਾ, ਲਾਉਣੀ ਆ ਬਾਅਦ ਚ, ਹੁਣੀ ਲਾਉਣੀ ਆ 10 ਮਿੰਟਾਂ 'ਚ। ਠੀਕ ਆ।
ਦੇਖ ਲੈ, ਆਪਦੇ ਆਪਦੇ ਕੱਪੜੇ ਧੋ ਕੇ ਪਾ ਲੇ, ਐਡੀ ਬਾਇਤ ਲਾ ਨਾ, ਮੇਰੇ ਕੱਪੜੇ ਉੱਥੇ ਹੀ ਪਿਆ ਢੇਰ ਲੱਗਿਆ। ਨੀ ਭਾਬੀ,
ਕੀ ਹੋ ਗਿਆ ਦੀਦੀ?
ਭਾਬੀ ਆਪਦੇ ਆਪਦੇ ਕੱਪੜੇ ਧੋ ਕੇ ਤਾਰ ਭਰੀ ਪਈ ਆ, ਕੀ ਗੱਲ ਹੈ? ਮੇਰੇ ਕੱਪੜੇ ਕਿਉਂ ਨਹੀਂ ਧੋਤੇ ਹੈਗੇ?
ਦੀਦੀ, ਤੁਹਾਡੇ ਕੱਪੜੇ ਮੈਨੂੰ ਤੇ ਆਏ ਨਹੀਂ ਹੈਗੇ, ਕਿੱਥੇ ਪਏ ਸੀਗੇ?
ਅੱਛਾ ਅੱਛਾ, ਇਹ ਨੀ ਨਾ ਕੀ ਗੱਲ, ਮੈਂ ਲੋਕਰ 'ਚ ਪਾ ਕੇ ਧਰਤੇ ਦੀ ਕੱਪੜੇ, ਉੱਥੇ ਤਾਂ ਪਏ ਸੀ ਮੇਜ਼ ਤੇ ਕੱਪੜੇ ਮੇਰੇ।
ਚੱਲ ਕੋਈ ਨਾ ਦੀਦੀ, ਮੈਂ ਧੋ ਦਿੰਨੀ ਹੈਗੀ। ਲੜਦੇ ਕਾਹਨੂੰ ਹੈਗੇ ਮੰਮੀ?
ਮੈਂ ਲੜਦੀ ਨਹੀਂ ਹੈਗੀ, ਮੈਂ ਤਾਂ ਗੱਲ ਕਰਦੀ ਆਂਗੀ ਵੀ ਜਦੋਂ ਆਪਦੇ ਕੱਪੜੇ ਧੋਣ ਜਾਣਦੀ ਆ, ਮਸ਼ੀਨ 'ਚ ਹੀ ਪਾਉਣੇ ਸੀਗੇ, ਕੀ ਗੱਲ ਕਿ ਪੇਕਿਆਂ ਤੋਂ ਲਈਆਂ ਤਾਂ ਉਹਦੀ ਹੇਰਵਾ ਕਰਦੀ ਆ।
ਨਹੀਂ ਦੀਦੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ, ਮੈਂ ਧੋ ਦਿੰਨੀ ਹੈਗੀ। ਲੈ ਤੁਸੀਂ ਫੜਾ ਦਿਓ ਜਿਹੜੇ ਹੋਰ ਵੀ
ਨਾ ਮੇਰੇ ਕੱਪੜੇ ਧੋਏ ਨਾਲ ਮੇਰਾ ਕੋਟ ਧੋਣ ਵਾਲਾ ਗਾ। ਹਾਂ ਨਾਲੇ
ਲੈ ਕੱਢ ਕੇ ਦੇ ਦਿਓ ਬੈਗ ਚੋਂ ਜਿਹੜੇ ਕੱਪੜੇ ਹੈਗੇ ਆ।
ਉੱਥੇ ਹੀ ਪਏ ਨੇਗੇ ਮੇਜ਼ ਤੇ, ਮਿਣ ਮਿਣ ਜੀ ਕਰਦੀ ਆਗੀ, ਤੈਨੂੰ ਐ ਨਹੀਂ ਪਤਾ ਲੱਗਦਾ ਵੀ ਕੱਪੜੇ ਧੋਣ ਵਾਲੇ ਪਏ ਨੇ।
ਕੀ ਹੋ ਗਿਆ ਭਾਈ, ਕਿਉਂ ਬੋਲੀ ਜਾਂਦੀ ਹੋ?
ਕੋਈ ਨਾ ਦੀਦੀ, ਧੋ ਦਿੰਨੀ ਆ। ਮੰਮੀ ਕੁਛ ਨਹੀਂ, ਦੀਦੀ ਦਾ ਇੱਕ ਸੂਟ ਜਿਹਾ ਰਹਿ ਗਿਆ ਧੋਣ ਵਾਲਾ ਤਾਂ ਕਰਕੇ।
ਇੱਕ ਸੂਟ ਕਿਉਂ ਮੰਮੀ?
ਨਾ ਮੇਰੀ ਗੱਲ ਸੁਣ ਭਾਈ, ਮੈਂ ਇਹਦੇ ਨਾਲ ਲੜੀ ਜਾਂਦੀ ਹੈਗੀ ਹੈ ਵੀ ਚੱਲ ਕੋਈ ਨਾ ਤੇਰੀ bharjai ਆ, bharjai ਆ, ਕੋਈ ਗੱਲ ਬਣੀ? ਤੇਰੀ ਕੁੜੀ ਦਾ ਸੂਟ ਕਿਵੇਂ ਛੱਡਤਾ ਤੈਂ?
ਨਹੀਂ ਮੰਮੀ, ਉਹ ਨਾ ਮੇਰੀ
ਇਹ ਕਿਵੇਂ ਗੱਲ ਹੋ ਗਈ? ਮੈਂ ਪਤਾ ਆਪਦੀ ਕੁੜੀ ਨੂੰ ਫੁੱਲਾਂ ਵਾਂਗੂ ਰੱਖਿਆ ਹੋਇਆਗਾ, ਤੈਨੂੰ ਤਾਂ ਐਵੇਂ ਚੇਮਾ ਹੋ ਗਿਆ ਵੀ ਇਹ ਕਿੱਥੇ ਆ ਗਈ, ਇਹ ਕਾਹਤੋਂ ਆ ਗਈ ਇੱਥੇ?
ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ, ਤੁਸੀਂ ਤਾਂ ਊਈਂ
ਇਹੋ ਜਿਹੀ ਕੋਈ ਗੱਲ ਨਹੀਂ ਮੰਮੀ, ਦੇਖੀ ਮੇਰੀ ਗੱਲ ਸੁਣ, ਜਦੋਂ ਭਾਬੀ ਕੱਪੜੇ ਧੋਂਦੀ ਸੀ ਮਸ਼ੀਨ 'ਚ ਹੀ ਡੇਗਣੇ ਸੀ।
ਹਾਂ ਧੋ ਹੀ ਸਕਦੀ ਆ ਤੂੰ, ਹੱਥੀਂ ਧੋ ਦਿੰਦੀ, ਫੇਰ ਕਿੱਡੀ ਕੁ ਗੱਲ ਸੀਗੀ।
ਹਾਂ
ਮੇਰੀ ਗੱਲ ਸੁਣ ਭਾਈ, ਮੇਰੀ ਧੀ ਨਾਲ ਕੀ ਸਰੀਕਾ ਗਾ ਹੈ?
ਧੋ।
ਜਵਾਕੜੀਆਂ ਵਰਗੀ ਤਾਂ ਇਹ ਹੈਗੀ ਹੈਗੀ। ਮੈਂ ਲੜੀ ਜਾਂਦੀ ਆ ਵੀ ਨਾ ਤੇਰੀ bharjai ਆ, ਤੇਰੀ bharjai ਆ ਤੇਰੀ, ਪਰ ਤੂੰ ਤਾਂ ਇੱਕ ਵੀ ਨਾ ਸੋਚੀ ਹੈਗੀ ਗੀ।
ਮੰਮੀ ਕੋਈ ਨਾ, ਮੈਂ ਧੋ
ਆਈ ਕਾ ਲੈ ਰੱਖਿਆ ਬਸ, ਇਹ ਤੇ ਗੱਲਾਂ ਮਾਰ ਲਈਆਂ ਆਪਦੀ ਮਾਂ ਨਾਲ, ਘੱਟ ਮਾਰ ਲਈਆਂ ਵੱਧ ਮਾਰ ਲਈਆਂ।
ਆਹੋ, ਬਸ ਮਾਂ ਜੋਗੀ ਆ ਗਈ, ਮੇਰੇ ਕੱਪੜੇ ਧੋ ਦੇ ਭਾਬੀ ਚੁੱਪ ਕਰਕੇ।
ਹਾਂ ਹਾਂ,
ਹਾਂ
ਮੰਮੀ, ਮੇਰੀ ਮੰਮੀ ਦਾ ਫੋਨ ਆਊਗਾ।
ਮਾਂ ਦਾ ਫੋਨ ਆਊ, ਕੋਈ ਨਾ ਮੈਂ ਕਰ ਲੂੰਗੀ ਗੱਲ। ਹਾਂ ਆਊਗਾ, ਬਥੇਰੇ ਫੋਨ ਆਉਂਦੇ ਨੇ ਤੈਨੂੰ ਮਾਂ ਦੇ।
ਠੀਕ ਆ ਮੰਮੀ, ਮੈਂ ਧੋ ਦਿੰਨੀ ਆ।
ਮੇਰੀ ਕੁੜੀ ਨਾਲ ਸਰੀਕਾ ਕਰਨ ਦੀ ਕੋਈ ਲੋੜ ਨਹੀਂ, ਮੈਂ ਤਾਂ ਤੈਨੂੰ ਧੀਆਂ ਵਾਂਗੂ ਰੱਖਦੀ ਆ। ਹੈ
ਮੰਮੀ, ਮੈਂ ਧੋ ਦਿੰਨੀ ਆ, ਤੁਸੀਂ ਕਿਉਂ ਗੱਲ ਨੂੰ ਵਧਾਈ ਜਾਂਦੇ ਹੋ? ਮੈਂ ਤਾਂ
ਫੜਾ ਫੋਨ ਜਾ, ਗੱਲਾਂ ਦੇਖ ਲਾ ਕਰਦੀ। ਮੇਰੀ ਧੀ ਦਾ ਸਰੀਕਾ ਕਰਨ ਦੀ ਲੋੜ ਨਹੀਂ, ਲਾਡਾਂ ਨਾ ਰੱਖਿਆ ਤੇਰੇ ਪਿਓ ਨੂੰ ਨਹੀਂ ਪਤਾ। ਕੱਪੜੇ ਧੋ ਦੇ।
ਧੋਣੀ ਆ ਮੰਮੀ। ਉਹੀ ਗੱਲ ਨੂੰ ਵਧਾ ਕੇ ਬਹਿ ਗਏ ਮੰਮੀ ਵੀ ਨਾ। ਦੀਦੀ ਨੂੰ ਵੀ ਐ ਨਹੀਂ ਹੈਗਾ ਵੀ ਦੱਸ ਦੇਣ, ਚੱਲ ਧੋ ਦਿੰਨੀ ਆ, ਐਡੀ ਕਿੱਡੀ ਕੁ ਗੱਲ ਹੋ ਗਈ। ਮੈਨੂੰ ਲੱਗਦਾ klesh ਕਰਾਉਣੀ ਆਈ ਐ ਤਾਂ ਉਰੇ।
ਇਹਨੂੰ ਸ਼ਰਮ ਨਹੀਂ ਆਉਂਦੀ ਹੈਗੀ ਹੈ? ਇਹਨੂੰ ਐ ਨਹੀਂ ਪਤਾ ਹੈਗਾ ਵੀ ਮੈਂ ਲੜ ਕੇ ਭੱਜਿਆ ਈ। ਜੇ ਮੈਂ ਜਾਣਾ ਸੀ ਮੈਂ ਆਪਦੇ ਬੰਦੇ ਨਾਲ ਜਾਂਦੀ, ਨਾਲੇ ਤੇਰੀ ਕਿੱਡੀ ਤਾਂ ਉੱਥੇ ਵੈਲਿਊ ਬਣਦੀ ਵੀ ਹਾਂ ਭਾਈ ਮੇਰੀ ਧੀ ਆਈ ਹੈ, ਮੇਰਾ ਜਮਾਈ ਆਇਆਗਾ, ਮੂੰਹ ਚੱਕ ਕੇ ਤੁਰਿਆ ਈ ਹੈ। ਵੀ ਜੇ ਕੋਈ ਗੱਲਬਾਤ ਸੀ ਤੂੰ ਮੈਨੂੰ ਦੱਸ ਦਿੰਦੀ ਵੀ ਭਾਈ ਉਹ ਕੰਮ ਨਹੀਂ ਕਰਦੀ, ਜਾਂ ਮੈਨੂੰ ਤੇਰੀ ਮਾਂ ਕੁਛ ਕਹਿੰਦੀ ਆ। ਭਲਾਂ ਦੀ ਐ ਉੱਥੋਂ ਐ ਆ ਗਈ ਇਹ ਵੀ ਜਿਵੇਂ ਮੁੜ ਕੇ ਆਉਣਾ ਹੀ ਨਹੀਂ ਹੁੰਦਾ ਹੈਗਾ, ਵੀ ਰਹਿਣਾ ਤਾਂ ਤੈਨੂੰ ਉੱਥੇ ਹੀ ਪਊਗਾ। ਕੋਈ ਨਹੀਂ, ਇਹਦੇ ਮਾਂ ਪਿਓ ਨਾਲ ਹੀ ਕਰਦੇ ਮੈਨੂੰ ਗੱਲ ਕਰਦੀ ਕੀ ਆ ਜੂੰਡਲ ਜੀ। ਉਹ ਇਹਦੀ ਵੀ ਸਾਰੇ ਦੀ ਗੱਲ ਨਹੀਂ, ਇਹਨਾਂ ਨੇ ਉਹੀ ਮਸਤਾ ਰੱਖੀ ਹੈ ਕੁੜੀ ਕੁੜੀ ਕਰਕੇ।
ਕੋਈ ਨਾ, ਮੈਂ ਕਰਦਾ ਗੱਲ ਅੱਜ ਇਹਨਾਂ ਨਾਲ।
ਭਾਬੀ, ਰੋਟੀਆਂ ਖਾ ਖਾ ਕੇ ਤਾਂ ਨਾ ਮੈਂ ਅੱਕ ਗਈ, ਮੈਨੂੰ ਚੌਲ ਬਣਾ ਕੇ ਦੇ ਨਮਕੀਨ, ਨਾਲੇ ਤੂੰ ਤਾਂ ਬੜੇ ਸਵਾਦ ਬਣਾਉਣੀ ਆ।
ਦੀਦੀ ਕੋਈ ਨਾ ਬਣਾ ਦਿੰਨੀ ਆ, ਤੁਸੀਂ ਮਾੜਾ ਜਿਹਾ ਇੰਨੇ ਸਮਾਨ ਤਿਆਰ ਕਰ ਦਿਓ, ਗੰਢੇ ਕੱਟ ਦਿਓ, ਮੈਂ ਕੱਪੜੇ ਲਾ ਲਿਆ ਮਸਾਂ।
ਲੈ ਲੈ, ਜੇ ਗੰਢੇ ਕੱਟਣੇ ਹੁੰਦੇ ਆਪ ਹੀ ਨਾ ਚੌਲ ਬਣਾ ਕੇ ਖਾ ਲੈਂਦੀ, ਫਿਰ ਤਾਂ ਸੀਟੀਆਂ ਹੀ ਮਰਾਉਣੀਆਂ ਨੇ ਦੋ। ਚੁੱਪ ਕਰਕੇ ਨਾ ਭਾਬੀ ਚੌਲ ਬਣਾ ਕੇ ਦੇ ਦੇ, ਆ ਖੇਖਣ ਜੇ ਨਾ ਮੇਰੇ ਮੂਹਰੇ ਨਾ ਕਰਿਆ ਕਰ, ਨਾਲੇ ਕੰਮ ਕਰਨ ਵਾਲੇ ਮੌਤ ਕੋਈ ਨਹੀਂ ਪੈਂਦੀ ਤੈਨੂੰ।
ਹਾਏ ਰੱਬਾ, ਮੈਨੂੰ ਤਾਂ ਤਪਾ ਤਾ ਇਹਨਾਂ ਨੇ, ਕਿਵੇਂ ਕਰਾਂ? ਮੈਂ ਵੀ ਦੇਖਦੀ ਆ, ਚੱਕ ਕੇ ਬੈਗ ਨਾ ਪੇਕੀ ਵੱਜਦੀ ਆ।
ਇਹ ਜਲੂਸ ਕੱਢਿਆ ਇਹਨਾਂ ਨੇ ਸਾਰੇ ਘਰ ਦਾ।
ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਬਾਈ, ਕਿਵੇਂ ਦੁਖੀ ਹੋਈ ਬੈਠੀ ਆ?
ਬਸ ਬਈ ਕੀ ਦੱਸਾਂ ਤੁਹਾਨੂੰ।
ਉਹ ਕੋਮਲ ਕਿੱਥੇ ਆ ਨਾਲੇ?
ਉਹਦਾ ਅੰਦਰ ਆ ਬਈ, ਉਹ ਲੜ ਕੇ ਆਈ ਹੈਗੀ।
ਓਏ ਹੋਰ ਬਈ, ਮੈਂ ਇੱਥੇ ਕੀ ਲੈਣ ਆਇਆ?
ਮੈਨੂੰ ਵੀ ਸ਼ੱਕ ਹੈਗਾ ਸੀ ਬਈ, ਮੈਂ ਉਹਨੂੰ ਬਾਰ-ਬਾਰ ਇਹੀ ਗੱਲ ਪੁੱਛੀ ਸੀ ਵੀ ਤੁਸੀਂ ਖੈਰ ਨਾਲ ਆਏ ਹੋ, ਮੈਨੂੰ ਕਹਿੰਦੀ ਮੈਂ ਆ ਨਹੀਂ ਸਕਦੀ, ਮੇਰਾ ਘਰ। ਬਈ ਤੈਨੂੰ ਕੀ ਦੱਸਾਂ, ਜਦੋਂ ਦੀ ਆਈ ਹੈ ਨਾ ਮੈਨੂੰ ਤਪਾ ਰੱਖਿਆ, ਮੇਰੀ ਸੱਸ ਨਾਲ ਵੀ ਲੜਾਤਾ ਮੈਨੂੰ ਤਾਂ।
ਉਹ ਮੇਰੀ ਗੱਲ ਸੁਣ ਬਈ, ਆਹੀ ਹਾਲਤ ਆ ਉਹ ਸਾਡੇ ਕਰਕੇ ਹੀ ਆ। ਆ ਮੇਰੀ ਭੈਣ ਆਈ ਸੀਗੀ 2 ਦਿਨ, ਤੈਨੂੰ ਪਤਾ ਜਵਾਕਾਂ ਨੂੰ ਛੁੱਟੀਆਂ ਨਹੀਂ ਗਈਆਂ ਹੁਣ, ਕਹਿੰਦੀ ਚੱਲ ਮੈਂ ਪੇਕੇ ਜਾਂਦੀ ਆ, 2-4 ਦਿਨ ਲਾਇਆ ਆਉਣੀ ਆ ਹੈ।
ਹਾਂ ਬਈ।
ਉਹਦੇ ਨਾਲ ਵੀ ਲੜੀ ਜਾਇਆ ਕਰੇ, ਸਰੀਕਾ ਕਰੀ ਜਾਇਆ ਕਰੇ। ਜੇ ਉਹ ਮੰਨ ਕੇ ਚੱਲ ਕਦੇ ਰੋਟੀ ਨਾ ਲਾਹੀ, ਇਹ ਤਾਂ ਰੋਟੀਆਂ ਖਾਂਦੀ ਆ, ਇਹ ਤਾਂ ਰੋਟੀ ਨਹੀਂ ਲਾਉਂਦੀ ਹੈਗੀ, ਮੈਥੋਂ ਨਹੀਂ ਕੰਮ ਹੁੰਦਾ, ਕਰ ਲਓ ਆਪਦਾ। ਉਧਰੋਂ ਮੈਂ ਮੇਰੀ ਮਾਂ ਨਾਲ ਲੜੀ ਜਾਂਦੀ ਆ, ਜੇ ਸਾਡੇ ਨਾਲ ਹੀ ਲੜੀ ਜਾਊ ਫਿਰ ਉਹਦੀ ਕਟੈਂਦ ਕਿੱਥੇ ਹੋਊਗੀ ਹੈ?
ਹਾਂ ਬਈ, ਅੱਜ ਦੇਖ ਲਓ ਇੱਕ ਸੂਟ ਰਹਿ ਗਿਆ ਸੀ ਉਹਦਾ ਧੋਣ ਵਾਲਾ, ਤੇ ਮੰਮੀ ਕੋਲੇ ਇੰਨੀਆਂ ਗੱਲਾਂ ਬਣਾ ਬਣਾ ਕੇ ਲਾਈਆਂ, ਇਹ ਤਾਂ ਮੇਰਾ ਸਰੀਕਾ ਕਰਦੀ ਆ। ਵੀ ਚੱਲ ਐਡੀ ਕੀ ਗੱਲ ਆ, ਤੂੰ ਮੈਨੂੰ ਕਹਿ ਦੇ ਵੀ ਭਾਬੀ ਮੇਰਾ ਸੂਟ ਰਹਿ ਗਿਆ ਤੂੰ ਧੋ ਦੇ, ਚੱਲ ਮੈਂ ਧੋ ਦੂੰਗੀ, ਵੀ ਇਹੋ ਜਿਹੀ ਕੀ ਗੱਲ ਆ। ਮੰਮੀ ਨੂੰ ਵੀ ਮੇਰੇ ਨਾਲ ਲੜਾਤਾ।
ਉਹ ਬਾਈ ਮੈਂ ਹੁਣ ਤੈਨੂੰ ਕੀ ਦੱਸਾਂ, ਇਹਨੇ ਤਾਂ ਨਾ ਮੇਰਾ ਲਹੂ ਪੀ ਰੱਖਿਆ।
ਬਈ
ਇਹ ਮੈਂ ਤੈਨੂੰ ਦੱਸਦਾ, ਇਹ ਕਰਦੀ ਸ਼ੁਰੂ ਤੋਂ ਐ ਸੀਗੀ, ਪਰ ਮੈਨੂੰ ਐ ਹੋ ਗਿਆ ਵੀ ਚੱਲ ਕੋਈ ਨਹੀਂ, ਜਵਾਕ ਜਿੱਲੇ ਹੋ ਜਾਣਗੇ, ਇਹ ਸੁਧਰ ਜੂ, ਸੈੱਟ ਹੋ ਜੂ। ਪਰ ਇਹ ਤਾਂ ਉਵੇਂ ਦੀ ਉਵੇਂ ਆ, ਇਹਦਾ ਤਾਂ 1% ਫਰਕ ਨਹੀਂ ਪਿਆ। ਮੇਰੇ ਤਾਂ ਹੁਣ ਇਹ ਤੋਂ ਅੱਕਿਆ ਪਿਆ ਮਨ, ਠੀਕ ਆ ਨਾ? ਮੇਰੀ ਸੁਣ ਲੈ ਬਈ ਗੱਲ, ਤੇਰੀ ਸੱਸ ਨੂੰ ਬੁਲਾ ਦੇ, ਮੈਂ ਤਾਂ ਉਹਦੇ ਨਾਲ ਇੱਕ ਗੱਲ ਕਰਨੀ ਵੀ ਮੈਂ ਤੈਨੂੰ ਰੱਖਦਾ ਨਹੀਂ, ਰੱਖੋ ਯਾਰ ਆਪਦੀ ਨੂੰ, ਮੇਰਾ ਤਾਂ ਲਹੂ ਪੀ ਰੱਖਿਆ ਇਹਨੇ।
ਬਾਈ ਉਹ ਵੀ ਨਹੀਂ, ਬਈ ਮੰਮੀ ਵੀ ਨਹੀਂ ਮੇਰੀ ਸੁਣਦੀ, ਉਹ ਵੀ ਇਸੇ ਬੰਨੀ ਹੋ ਕੇ ਖੜਦੀ ਆ, ਜਿੱਥੇ ਗਲਤ ਆ ਉੱਥੇ ਤਾਂ ਕਹਿ ਸਕਦੇ ਆ, ਸਾਂਝੀ ਗੱਲ ਕਰ ਸਕਦੇ ਆ। ਹੁਣ ਮੈਨੂੰ ਵੀ ਐਵੇਂ ਹੀ ਲੱਗਦਾ ਗਾ ਵੀ ਚੱਕ ਕੇ ਬੈਗ ਮੈਨੂੰ ਵੀ ਆਪਦੇ ਪੇਕੇ ਜਾਣਾ ਪਊਗਾ, ਐਂ ਕਰਦੀ ਆ ਬਈ ਮੈਂ ਵੀ ਹੁਣ।
ਬਾਈ ਤੂੰ ਤਾਂ ਵਧੀਆ ਰਹੇਂਗੇ, ਪਰਾਂ ਖੜਾ ਛੜਾ ਲੈ। ਹਾਂ, ਕਿੱਥੇ ਲਹੂ ਪੀਤਾ ਇਹਨਾਂ ਨੇ।
ਸਹੀ ਗੱਲ ਆ ਬਈ। ਚਲੋ ਬਈ ਅੰਦਰ ਫਿਰ ਤੁਸੀਂ ਗੱਲ ਕਰ ਲਓ ਮੰਮੀ ਨਾਲ, ਮੈਂ ਵੀ ਜਾਣੀ ਆ, ਮੈਂ ਵੀ ਰਹਿਣਾ ਨਹੀਂ ਹੁਣ ਬਸ ਇਸ ਘਰ।
ਕੀ ਗੱਲ? ਅੱਛਾ, ਦੀਪ ਆ ਰਿਹਾ।
ਮੈਂ ਮੂੰਹ ਨਹੀਂ ਜਾਂਦਾ ਹੈਗਾ।
ਹੋਰ ਦੀਪ, ਕਿਵੇਂ ਪੁੱਤ?
ਉਹ ਮੈਂ ਤਾਂ ਠੀਕ ਆ ਬੀਬੀ। ਨਾ ਤੂੰ ਮੇਰੀ ਗੱਲ ਸੁਣਾ, ਆਪਦੀ ਕੁੜੀ ਨੂੰ ਉਰੇ ਬਿਠਾਈ ਬੈਠੀ ਆ, ਤੇਰਾ ਹੱਕ ਕੀ ਹੈਗਾ?
ਮੈਂ ਕਾਹਦਾ ਬਿਠਾਇਆ ਪੁੱਤ? ਬੈਠ ਤਾਂ ਜਾ, ਬੈਠ ਬੈਠ ਪੁੱਤ ਬਣ ਕੇ ਬੈਠ।
ਉਹ ਮੈਂ ਨਹੀਂ ਬਹਿੰਦਾ ਬੂਦਾ ਹੈਗਾ।
ਨਹੀਂ ਮੰਮੀ, ਮੈਂ ਤਾਂ ਕੋਈ ਗੱਲ ਨਹੀਂ ਕਰੀ, ਉਹ ਤਾਂ ਬਾਈ ਹੁਣੀ ਆਏ ਸੀਗੇ।
ਮੈਂ ਤਾਂ ਤੈਨੂੰ ਪੁੱਛੀ ਨਹੀਂ ਵੀ ਕੀ ਗੱਲ ਕਰੀ ਆ, ਮੈਂ ਤਾਂ ਤੈਨੂੰ ਗੱਲ ਹੀ ਨਹੀਂ ਪੁੱਛੀ ਵੀ ਕਰੀ ਆ ਕਿ ਨਾ।
ਤੂੰ ਮੇਰੇ ਨਾਲ ਗੱਲ ਕਰ ਪਹਿਲਾਂ ਇੱਧਰ।
ਨਾ ਤੁਸੀਂ ਮੇਰੇ ਵੱਲ ਝਾਕ ਕੇ ਸੀ ਨਾ, ਮੈਂ ਤਾਂ ਕਰਕੇ
ਮੈਂ
ਤੂੰ ਮੇਰੇ ਨਾਲ ਗੱਲ
ਕਿ
ਤਾਂ ਊਂ ਦੇਖ,
ਕਰ, ਮੈਂ ਕੰਮ ਤੇ ਵੀ ਜਾਣਾਗਾ, ਮੈਂ ਵਿਹਲਾ ਨਹੀਂ ਹੈਗਾ।
ਗੱਲ ਦੱਸ ਪੁੱਤ, ਗੱਲ ਕੀ ਹੋਈ ਆ?
ਹਾਂ, ਗੱਲ ਤੁਹਾਨੂੰ ਪਤਾ ਹੀ ਨਹੀਂ, ਗੱਲ ਤੁਹਾਨੂੰ ਪਤਾ ਹੀ ਨਹੀਂ।
ਗੁੱਸਾ ਕਿਉਂ ਕਰਦਾ? ਜਮਾਈ ਪੁੱਤਾਂ ਵਰਗੇ ਹੁੰਦੇ ਨੇ। ਕੀ ਗੱਲ ਹੋਈ ਆ ਮੈਨੂੰ ਦੱਸ ਪੁੱਤ, ਕੀ ਗੱਲ ਆ?
ਬਸ ਕਰ ਦੇ ਬੀਬੀ, ਤੂੰ ਮੈਨੂੰ ਆ ਮਿੱਠੀਆਂ ਗੋਲੀਆਂ ਨਾ ਦੇ। ਮੈਂ ਤਾਂ ਜਿੱਦਣ ਉਰੇ ਪਿਆ ਹੈ ਨਾ।
ਪੁੱਤ ਮੇਰੀ ਗੱਲ ਸੁਣ, ਤੂੰ ਤਾਂ ਮੈਨੂੰ ਲੱਗ ਗਿਆ ਕਹਿਣ, ਮੈਨੂੰ ਜਦੋਂ ਗੱਲ ਦਾ ਹੀ ਨਹੀਂ ਪਤਾ ਜਾਂ ਤਾਂ ਗੱਲ ਦੱਸ ਦੇ।
ਗੱਲ ਬੀਬੀ ਤੈਨੂੰ ਸਾਰਾ ਪਤਾ ਹੈ, ਸਾਰਾ ਪਤਾ ਤੈਨੂੰ, ਸਾਰੀਆਂ ਗੱਲਾਂ ਇੱਥੋਂ ਜਾਂਦੀਆਂ, ਤੂੰ
ਆ ਗੱਲ ਸੁਣਦੇ ਆ।
ਕੀ ਹੋ ਗਿਆ?
ਕਰਾਉਣੀ ਹੈ ਸਾਰੇ ਕੰਮ। ਹਾਂ, ਹਾਂ,
ਕੀ ਹੋ ਗਿਆ? ਮੁੰਡਾ ਆ ਰਿਹਾ, ਕਿਵੇਂ ਆ ਮੁੰਡਿਆ?
ਬਹਿ ਜਾਓ ਡੈਡੀ।
ਬਹਿ ਜਾ।
ਮੈਂ ਤਾਂ ਠੀਕ ਹਾਂ, ਪਰ ਤੁਸੀਂ ਨਹੀਂ ਠੀਕ ਹੈਗੇ।
ਠੀਕ ਐ?
ਹਾਂ,
ਉਹ ਕਿਵੇਂ ਗੁੱਸਾ ਜਿਹਾ ਹੋ ਰਿਹਾ ਹੈ?
ਓਏ ਗੁੱਸਾ ਨਾ ਹੋਵਾਂ ਹੋਰ ਕੀ ਕਰਾਂ ਯਾਰ, ਤੁਹਾਡੀ ਕੁੜੀ ਨੇ ਤਾਂ ਮੇਰਾ ਦਿਮਾਗ ਹਿਲਾ ਰੱਖਿਆ ਹੈਗਾ।
ਪੁੱਤ ਅਸੀਂ ਕਿਹਾ ਕਿ ਗੱਲ ਤਾਂ ਦੱਸ ਦੇ, ਉਹੀ ਗੱਲ ਫਿਰ।
ਗੱਲ ਕੀ ਹੋ ਗਈ?
ਬਹਿ ਜਾ ਹੁਣ ਤੂੰ ਤਾਂ ਆਪ।
ਗੱਲ ਕੀ ਹੋ ਗਈ?
ਗੱਲ ਤੂੰ ਇਹਨੂੰ ਪੁੱਛ ਲੈ, ਆ ਮਾਂ ਨੂੰ ਪੁੱਛ ਲੈ ਮੇਰੀ ਨੂੰ, ਗੱਲ ਵੀ
ਬਹਿ ਜਾ, ਬਹਿ
ਮੈਨੂੰ
ਕੀ ਹੋ ਗਈ।
ਜਾ ਚੰਗਾ, ਬਹਿ ਜਾ,
ਜਦੋਂ ਗੱਲ ਦਾ ਹੀ ਨਹੀਂ ਪਤਾ ਹੈਗਾ।
ਹਾਂ, ਗੱਲ ਦਾ ਨਹੀਂ ਪਤਾ।
ਬਹਿ ਜਾ।
ਥੋੜੀ ਬੈਠੇਗੀ, ਬਰੋਬਰ ਥੋੜੀ ਬੈਠੇਗੀ ਹੁਣ ਤੂੰ।
ਚਾਹ ਪਾਣੀ ਲਿਆ ਦੇ ਭਾਈ ਮੁੰਡੇ ਨੂੰ,
ਲੋੜ ਨਹੀਂ ਮੈਨੂੰ ਤਾਂ ਚਾਹ ਪਾਣੀ ਦੀ, ਮੈਂ ਤਾਂ ਪੀਂਦਾ
ਜਾਂ ਚਾਹ ਲੈ
ਲਿਆ ਦੇ ਭਾਈ,
ਨਹੀਂ ਯਾਰ,
ਕੇ ਆ ਪ੍ਰਾਹੁਣੇ ਵਾਸਤੇ।
ਲਿਆ ਦੇ, ਕੋਈ ਨਹੀਂ, ਲਿਆ ਦੇ। ਹੋਰ ਹੁਣ
ਗੱਲ ਦੱਸ ਪੁੱਤ, ਗੱਲ ਕੀ ਆ?
ਮੈਂ ਤਾਂ ਚਾਹ ਪੀਂਦਾ ਨਹੀਂ। ਗੱਲ
ਮੈਨੂੰ ਨਾਲ ਤਾਂ ਤੂੰ ਹੀ ਲੜਨ ਲੱਗ ਗਿਆ। ਦੱਸ,
ਮੈਂ ਤਾਂ ਐ ਕਹਿਣਾ ਮਾਂ,
ਮੇਰੇ
ਮੈਂ ਤੇਰੇ ਨਾਲ ਕਦੇ ਫਰਕ ਰੱਖਿਆ? ਮੈਂ ਜਵਾਕਾਂ ਨੂੰ
ਹਾਂ ਹਾਂ ਰੱਖਿਆ ਫਰਕ।
ਓਏ ਮੇਰੀ ਗੱਲ, ਤੇਰੀ ਬੀਬੀ ਪਾਪਾ ਕਿਵੇਂ ਨੇ?
ਹਾਂ,
ਠੀਕ ਐ?
ਬੀਬੀ ਪਾਪਾ ਤਾਂ ਬਸ ਠੀਕ ਨਹੀਂ ਹੈਗੇ ਹੁਣ ਤਾਂ, ਜਿਹੇ ਜਿਹੇ ਹਾਲਾਤ ਬਣੇ ਪਏ ਨਾ, ਉਹ ਨਹੀਂ, ਉਹ ਤਾਂ ਬੜਾ ਟਾਈਮ ਨਹੀਂ ਕੱਟਦੇ।
ਗੱਲ ਤਾਂ ਦੱਸੇਗਾ ਕੀ ਆ
ਐ ਤਾਂ ਭਰਾਵਾ ਜਿਵੇਂ ਫਿਰ ਤੂੰ
ਹਾਂ,
ਲਓ ਬਈ ਚਾਹ।
ਕਰਦਾ।
ਦੇ।
ਮੈਂ ਨਹੀਂ ਪੀਂਦਾ ਹੈਗਾ, ਪਰਾਂ ਕਰ
ਉਹ ਕੀ ਗੱਲ ਮੁੰਡਿਆ ਐ ਕਰੀ ਜਾਂਦਾ ਤੂੰ?
ਯਾਰ, ਮੇਰਾ ਮਨ ਅੱਕਿਆ ਪਿਆ, ਮੇਰਾ ਮਰਨ ਹੋਇਆ ਪਿਆਗਾ।
ਫਿਰ ਤੇਰਾ
ਨਾ ਕੀ ਗੱਲ ਆ? ਆ ਗਿਆ ਹੈ, ਸਰਿਆ ਨਹੀਂ ਹੈਗਾ ਹੈ?
ਹਾਂ, ਆਹ ਦੇਖ ਕਿਵੇਂ ਬੋਲਦੀ ਆ, ਕੀ ਸਿਖਾਇਆ ਤੁਸੀਂ ਇਹਨੂੰ?
ਚੁੱਪ ਕਰਨੀ ਕੁੜੀਏ,
ਮੇਰੀ
ਖੜ ਜਾ ਬੀਬੀ ਇੱਕ ਮਿੰਟ। ਨਾ ਕਿਵੇਂ ਤੂੰ ਕੱਪ ਭਗਾ ਭਗਾ ਮਾਰਦਾ? ਜੇ ਤੁਹਾਡੇ ਪਿੰਡ ਉੱਥੇ ਮੇਰੇ ਤੋਂ ਗਲਾਸ ਵੀ ਡਿੱਗ ਜਾਂਦਾ, ਤੇਰੀ ਮਾਂ ਕਿਵੇਂ ਬੁੜਕ ਬੁੜਕ ਪੈਂਦੀ ਹੁੰਦੀ ਆਗੀ।
ਚੁੱਪ ਕਰਕੇ ਬੈਠ, ਆਪਦੇ ਪਾਪੇ ਦੀ ਇੱਜ਼ਤ ਕਰ, ਉਹੀ ਭਕਾਈ ਮਾਰੀ
ਹਾਂ,
ਗੱਲ ਸੁਣ ਪੁੱਤ, ਖੜ ਜਾ, ਗੱਲ ਸੁਣ ਲੈਣ ਦੇ।
ਜਾਨੀ ਆ।
ਪਾਪਾ, ਗੱਲ ਐ ਨਹੀਂ ਹੈਗੀ, ਮਾੜਾ ਮੋਟਾ ਇਹਨੂੰ ਸਮਝਣਾ ਚਾਹੀਦਾਗਾ ਹੈ।
ਹਾਂ,
ਚੁੱਪ ਕਰ ਕੋਮਲ, ਚੁੱਪ ਕਰ, ਮੈਨੂੰ ਐਂ ਦੱਸ, ਚੁੱਪ ਕਰ।
ਤੂੰ ਦੱਸ ਭਾਈ, ਸਾਡੀ ਕੁੜੀ 'ਚ ਕਸੂਰ ਅਸੀਂ ਕੁੱਟਾਂਗੇ।
ਹਾਂ, ਗਲਤੀ ਦੱਸ ਦੇ, ਆਹ ਖੜੀ ਆ ਤੇਰੇ ਸਾਹਮਣੇ, ਇੱਥੇ ਹੀ ਲਾਵਾਂਗੇ।
ਹਾਂ ਹਾਂ
ਤੁਹਾਡੀ ਕੁੜੀ 'ਚ ਸਾਰੇ ਕਸੂਰ ਨੇ। ਮੇਰੀ ਗੱਲ ਸੁਣ, ਆ ਮੇਰੀ ਭੈਣ ਆਈ ਹੁਣ ਦੋ ਤਿੰਨ ਜਵਾਕਾਂ ਨੂੰ ਲੈ ਕੇ, ਕਹਿੰਦੀ ਵੀ ਮੈਂ ਹਫਤਾ ਲਾ ਕੇ ਆਉਣੀ ਆ।
ਹਾਂ ਹਾਂ ਹਾਂ,
ਹੈ ਅੱਛਾ, ਰੋਟੀ ਖਾਇਆ ਕਰੇ, ਇਹ ਰੋਟੀਆਂ ਖਾਂਦੀ ਐ।
ਚੱਲ ਕੋਈ ਨਾ, ਭੈਣ ਭਾਈ ਆਈ ਜਾਂਦਾ।
ਹੈ ਉਹਨੇ ਦਾਲ ਪਾਣੀ ਹੋਰ ਮੰਗ ਲਿਆ, ਕੀ ਗੱਲ? ਕਹਿੰਦੀ ਤੂੰ ਫੜਾ ਕੇ ਗਈ ਸੀ। ਐਂ ਕਹਿੰਦੇ ਹੁੰਦੇ ਨੇ ਆਪਦੇ ਭੈਣ ਭਾਈ ਨੂੰ? ਕੀ ਸਿਖਾਇਆ ਤੁਸੀਂ ਇਹਨੂੰ?
ਭਾਈ ਮੇਰੀ ਗੱਲ
ਨਾ ਫਿਰ ਕੀ ਗੱਲ ਆ, ਮੈਂ
ਹਾਂ,
ਸੁਣ, ਮੇਰੀ ਗੱਲ ਸੁਣ,
ਬਣਾਉਣੀ ਆ। ਇਹਦੀ ਭੈਣ ਤਾਂ ਡੱਕਾ ਨਹੀਂ ਤੋੜਦੀ ਹੈਗੀ। ਹਾਂ
ਤੰਗ ਕਰਦੇ ਹੋਵੋਗੇ ਤਾਂ ਹੀ ਕਹਿੰਦੀ ਹੂ ਉਹ ਜਿਆਦੇ, ਐ ਤਾਂ ਆਉਂਦੀ
ਹਾਂ, ਬੇਬਲਿਆਂ ਨੂੰ ਕੋਈ ਵੀ ਨਹੀਂ
ਇਹਦੀ ਭੈਣ ਤਾਂ
ਨਹੀਂ।
ਕਹਿੰਦੀ।
ਡੱਕਾ ਨਹੀਂ ਤੋੜਦੀ, ਆ ਕੇ ਮੌਜ ਨਾਲ ਬਹਿ ਗਈ, ਆਖੇ ਮੈਨੂੰ ਆਹ ਬਣਾ ਦੇ, ਮੈਨੂੰ ਆਹ ਬਣਾ ਦੇ।
ਕੋਈ ਨਹੀਂ ਪੁੱਤ, ਟੈਨਸ਼ਨ ਨਾ ਲੈ, ਮੈਂ ਬੈਠਾ। ਭਰਾਵਾ ਮੇਰੀ ਗੱਲ ਸੁਣ।
ਨਹੀਂ ਮੇਰੀ ਗੱਲ ਸੁਣ, ਜੇ ਉਹਨੇ ਇੱਥੇ ਆ ਕੇ ਕੰਮਕਾਰੀ ਕਰਨੀ ਸੀ ਫੇਰ ਤਾਂ ਆਪਦੇ ਉਹ ਸਹੁਰੀ ਠੀਕ ਸੀ, ਫੇਰ ਇੱਥੇ ਕੀ ਲੈਣ ਆਈ ਸੀਗੀ ਉਹ?
ਕੋਈ ਨਾ ਪੁੱਤ, ਰਲ ਮਿਲ ਕੇ ਹੁੰਦੇ ਨੇਗੇ, ਰਲ
ਨਾ ਨਾ,
ਉਹ ਬੱਸ ਕਰ ਜਾ ਬੀਬੀ, ਬੱਸ ਕਰ ਜਾ, ਪਤਾ ਮੈਨੂੰ ਤੇਰਾ ਸਾਰਾ, ਉਹਨੂੰ
ਮਿਲ ਕੇ ਨਹੀਂ ਹੁੰਦੇ। ਹਾਂ,
ਮੇਰੀ ਤਾਂ ਮੇਰੀ
ਜਾਣਦਾ ਮੈਂ ਸਾਰੇ ਟੱਬਰ ਨੂੰ।
ਬਸ ਬਸ, ਤੂੰ ਮੇਰੀ ਬੀਬੀ ਨੂੰ ਨਾ ਕੁਛ ਬੋਲ। ਹਾਂ, ਆ ਮੇਰੀ ਬੀਬੀ ਮੂਹਰੇ ਬੋਲਣ ਜੋਗਾ, ਆਪਦੀ ਬੀਬੀ ਮੁੰਡਾ ਮੂਹਰੇ ਤਾਂ ਤੇਰੀ ਜ਼ੁਬਾਨ ਨਹੀਂ ਖੁੱਲਦੀ ਹੈਗੀ।
ਤੂੰ
ਚੱਲ ਚੁੱਪ ਕਰ।
ਹਾਂ ਹਾਂ,
ਮੇਰੀ ਗੱਲ ਸੁਣ, ਮੈਥੋਂ ਨਾ ਇੱਥੇ ਛਿੱਤਰ ਨਾ ਖਾ ਲਈ ਕਿਤੇ, ਇਹਨੂੰ ਸਮਝਾ ਲਾ ਓਏ।
ਐ ਕਿਵੇਂ ਮਾਰੇਗਾ ਭਾਈ ਤੂੰ?
ਐ ਕਿਵੇਂ ਮਾਰੇਗਾ ਤੂੰ ਛਿੱਤਰ?
ਐ ਕਿਵੇਂ ਛਿੱਤਰ ਮਾਰੇਗਾ?
ਮੇਰਾ ਪਾਪਾ ਖੜਾ ਗਾ। ਹਾਂ,
ਹਾਂ,
ਜੇ ਸਾਡੀ ਕੁੜੀ 'ਚ ਕਸੂਰ ਹੋਊ ਅਸੀਂ ਫੇਰ ਹੀ ਕਹਾਂਗੇ।
ਕਸੂਰ ਦੱਸ ਤੂੰ ਕੀ ਹੈਗਾ?
ਹਾਂ,
ਉਹ ਸਾਰੇ ਕਸੂਰੀ ਨੇ, ਸਾਰੇ ਕਸੂਰੀ ਨੇ, ਕੀ ਕੀ ਕਸੂਰ ਗਣਾਵਾਂ ਇਹਦੇ ਮੈਂ?
ਐ ਨਹੀਂ, ਦੇਖ ਮੁੰਡਿਆ।
ਮੇਰੀ ਗੱਲ ਸੁਣ, ਚੁੱਪ ਕਰੋ ਜੀ।
ਹੂੰ
ਤੂੰ ਕੀ ਗੱਲ ਕਹੀ ਆ ਭਾਈ? ਹੈਂ, ਇਹ ਬੈਠੀ ਸੀ ਮੇਰੇ ਆਉਂਦੇ ਨੂੰ।
ਮੰਮੀ, ਮੇਰੀ ਵੀ ਸੁਣ ਲਓ ਗੱਲ, ਮੈਂ ਵੀ ਨਹੀਂ ਰਹਿਣਾ ਇਸ ਘਰ 'ਚ ਜਿੰਨਾ ਟਾਈਮ ਇਹ ਇਸ ਘਰ 'ਚ ਆ ਗਈ।
ਹਾਂ,
ਕਿਉਂ, ਕੀ ਮਤਲਬ ਤੇਰਾ?
ਹਾਂ,
ਸਾਡੀ ਕੁੜੀ ਦੇਣਾ ਉਰਾਤ ਆਊ, ਤੂੰ ਕੌਣ ਲੱਗਦੀ ਆ?
ਮੇਰੀ ਗੱਲ ਸੁਣ ਬੀਬੀ, ਜੇ ਮੇਰੀ ਭੈਣ ਨਾਲ ਜਾਂ ਮੇਰੀ ਮਾਂ ਨਾਲ ਇਹ ਐ ਕਰੂ ਨਾ, ਮੈਂ ਤਾਂ ਲੈ ਕੇ ਨਹੀਂ ਜਾਂਦਾ, ਆਪਣੀ ਰੱਖੋ ਕਿਤੇ ਹੋਰ ਤੋਰ ਦੋ।
ਕੀ ਕਹਿਤਾ ਭਾਈ ਤੂੰ, ਕੀ ਕਹਿਤਾ ਉਹਨੂੰ?
ਨਾ ਮੈਂ ਕੀ ਕਹਤਾ? ਮੈਂ ਤਾਂ ਇਹ ਕਿਹਾ ਵੀ ਭਾਈ ਰਲਮਾ ਮਿਲਮਾ ਕੰਮ ਕਰਿਆ ਕਰੋ, ਤੂੰ ਵੀ ਕਰੇਂਗੀ, ਮੈਂ ਵੀ ਕਰੂੰਗੀ।
ਫਿਰ ਜਾਇਜ਼ ਆ ਗੱਲ ਭਾਈ,
ਹਾਂ
ਹਾਂ,
ਜਾਇਜ਼ ਆ, ਜਾਇਜ਼ ਆ।
ਫੇਰ ਤੁਸੀਂ ਵੀ ਇਹ ਗੱਲ ਸਮਝਾਓ ਨਾ ਡੈਡੀ ਜੀ ਵੀ ਮੇਰੇ ਨਾਲ ਇਹ ਵੀ ਰਲ ਕੇ ਕੰਮ ਕਰਾਵੇ ਨਾ।
ਹੁਣ ਭਾਈ ਤੈਨੂੰ ਕੀ ਹੋਗਾ, ਤੂੰ ਦੱਸ ਦੇ।
ਮੈਥੋਂ ਵੀ ਨਹੀਂ ਹੁੰਦਾ ਕੰਮ, ਮੈਂ ਵੀ ਜਾਣਾਗਾ।
ਇਹ ਰਲ ਗਈ, ਉੱਤੇ ਬੱਤੀਆਂ ਲਾ ਲਈਆਂ ਬਸ ਦੋਨਾਂ ਨੇ।
ਨਾ ਐ ਨਹੀਂ ਭਾਈ ਫਿਰ ਕੰਮ ਚੱਲਦਾ ਨਾ।
ਹਾਂ
ਨਹੀਂ ਰਹਿਣਾ ਜਮਾ ਜੀ ਸੱਦ ਕੇ ਨਾ ਰਹੋ, ਵਗ ਜੋ, ਅਸੀਂ ਆਪੀ ਸਾਰ ਲਾਂਗੇ ਭਾਈ।
ਨਾ ਭਾਬੀ, ਇਹ ਕੀ ਗੱਲ ਹੋਈ ਹੈ? ਤੂੰ ਤਾਂ ਮੇਰਾ ਸ਼ਰੀਕਾ ਕਰਦੀ ਐ।
ਫਿਰ ਦੀਦੀ ਤੁਸੀਂ ਵੀ ਇਹ ਗੱਲ ਸਮਝੋ ਨਾ, ਤੁਸੀਂ ਕਿਹੜਾ ਮੇਰੇ ਨਾਲ ਕੰਮ ਕਰਾਉਣੇ ਹੋਗੇ?
ਫਿਰ ਕੋਈ ਨਹੀਂ, ਕਰਾ ਦੂੰਗੀ, ਹਜੇ ਇੱਕ ਦਿਨ ਤਾਂ ਆਈ ਨੂੰ ਹੋਇਆਗਾ ਹੈ, ਇੱਕ ਦਿਨ ਚ ਜਾਨ ਲੈਣੀ ਹੋ ਗਈ।
ਮੁੰਡਿਆ ਮੇਰੀ ਗੱਲ ਸੁਣ ਲੈ, ਜੇ ਜ਼ਿਆਦੇ ਵਾਧਾ ਵਧਾਉਣਾ ਤਾਂ ਵਧਾ ਲਾ, ਨਹੀਂ ਚੁੱਪ ਕਰਕੇ ਅੰਦਰ ਵੜ ਕੇ ਬਹਿ ਜਾ ਭਰਾਵਾ।
ਹਾਂ,
ਮੇਰੀ ਗੱਲ ਸੁਣ ਪਾਪੇ।
ਸਾਡੀ ਕੁੜੀ 'ਚ ਕੋਈ ਕਸੂਰ ਨਹੀਂ, ਜੇ ਕਸੂਰ ਹੁੰਦਾ ਫਿਰ ਤੂੰ ਆਪਦੀ ਮੰਮੀ ਡੈਡੀ ਨੂੰ ਲਿਆਉਂਦਾ ਨਾਲ।
ਨਹੀਂ, ਮੇਰੀ ਗੱਲ ਸੁਣ, ਕਸੂਰ ਸਾਰੇ ਸਾਡੇ 'ਚ ਹੀ ਹੈ, ਸਾਡੇ 'ਚ ਹੀ ਕਸੂਰ ਨੇ,
ਹੈ ਤੂੰ ਕੱਲਾ ਆ ਗਿਆ,
ਤੇ
ਤੁਸੀਂ ਸਹੀ
ਤੂੰ ਕੱਲਾ।
ਜੇ
ਆਪਦੀ ਮੰਮੀ ਨੂੰ ਲਿਆਉਂਦਾ,
ਹੋ।
ਕਸੂਰ ਆ ਤਾਂ ਹੀ
ਹਾਂ
ਆਪਦੀ ਭੈਣ ਨੂੰ ਲਿਆਉਂਦਾ ਨਾਲ।
ਆਗਾ।
ਹਾਂ
ਹਾਂ,
ਤੂੰ ਆਪਦੀ ਮਾਂ ਨੂੰ ਲਿਆਉਂਦਾ, ਆਪਦੀ ਭੈਣ ਨੂੰ ਲਿਆਉਂਦਾ ਨਾਲ।
ਹਾਂ
ਮੇਰੀ
ਮੇਰੀ ਗੱਲ ਸੁਣ
ਆਹ
ਗੱਲ ਸੁਣ,
ਬੀਬੀ।
ਪਵਾੜੇ ਦੀ ਜੜ ਆ, ਆਹ ਪਵਾੜੇ ਦੀ ਜੜ ਆ,
ਤੂੰ ਖੜ ਜਾ। ਸਾਡਾ ਟੱਬਰ ਐਡਾ ਵਿਹਲਾ ਨਹੀਂ ਹੈਗਾ ਵੀ ਐਂ ਤੁਰੇ ਫਿਰਨਗੇ, ਇਹ ਤਾਂ ਤੁਸੀਂ ਹੋ।
ਬੀਬੀ,
ਲੈ
ਆਹ ਪਵਾੜੇ ਦੀ ਜੜ, ਇਹਨੇ ਪਵਾਇਆ klesh, ਇਹਨੂੰ ਲਾਈਆਂ ਨੇ ਹੱਤੀਆਂ ਬੱਤੀਆਂ। ਹਾਂ
ਇਹੀ ਬੈਠੀ ਸੀ ਪਹਿਲਾਂ।
ਹਾਂ,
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 ਮੈਂ ਤਾਂ ਕਿਸੇ ਨੇ ਨਹੀਂ ਲਾਈਆਂ, ਕਿਸੇ ਨੇ ਨਹੀਂ ਲਾਈਆਂ।
ਮੇਰੀ ਗੱਲ ਸੁਣ ਬੀਬੀ, ਇਹਦੀ ਭੈਣ ਤਾਂ ਆਈ ਆ ਉੱਥੇ, ਉਹਦੀ ਨਣਦ ਆ ਰਹੀ ਆ, ਤੇ ਫਿਰ ਮੈਂ ਕਿਉਂ ਨਾ ਪਿੰਡਾਂ ਵਾਂ? ਉਹ ਵੀ ਤਾਂ ਮੇਰੀ ਨਣਦ ਹੀ ਆਗੀ।
ਉਹ ਫਿਰ ਤੂੰ ਪਿੰਡ ਆਉਣਾ ਸੀ, ਊਂ ਆ ਜਾਂਦੀ, ਲੜਕੇ ਕਮਾਈਆਂ, ਮੂੰਹ ਚੱਕ ਕੇ ਝੋਲਾ ਚੱਕ ਕੇ ਚੜੇ ਹੀ, ਮੈਨੂੰ ਵੀ ਨਹੀਂ ਦੱਸਿਆ, ਮੈਂ ਬੰਦਾ ਨਹੀਂ ਹੈਗਾ ਇਹਦਾ।
ਕਿਉਂ ਤੂੰ ਲਿਆ ਨਹੀਂ ਸਕਦਾ?
ਫੇਰ ਭਾਈ
ਤੇਰੀ ਵੀ ਗਲਤ ਆ ਕੋਮਲ ਗੱਲ,
ਗਲਤ ਗੱਲ ਆ ਕੁੜੀਏ ਤੇਰੀ ਫਿਰ।
ਹਾਂ,
ਮੈਨੂੰ ਕਿਹੜਾ ਟਾਈਮ ਨਹੀਂ ਹੈਗਾ ਹਜੇ।
ਤੇਰੀ ਗਲਤ ਗੱਲ ਆ। ਮੇਰੀ ਗੱਲ ਸੁਣ, ਰਲ ਮਿਲ ਕੇ ਕੰਮ ਕਰ।
ਐ ਨਾ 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 ਭਾਈ।
ਤੂੰ ਇੱਥੇ
ਹਾਂ
ਅੱਖਾਂ ਜਿਹੀਆਂ ਨਾ ਕੱਢ।
ਆਈ,
ਉਹ ਨਾ ਨਾ
ਹਾਂ,
ਮਾਰਦਾ ਕਿਵੇਂ ਆਗਾ? ਹਾਂ, ਨਾਲੇ ਗੱਲ ਆ
ਮੇਰੀ ਗੱਲ
ਕਰਦੀ ਕੀ ਆ?
ਗਈ ਕੋਈ, ਮੇਰੇ ਘਰੇ ਆ ਕੇ ਮੇਰੇ ਪਿਓ ਮੂਹਰੇ ਮਾਰਦਾ ਮੇਰੇ।
ਸੁਣੋ ਮੁੰਡਿਆ, ਹੱਥ ਨਹੀਂ ਚੱਕਣਾ ਕੁੜੀ ਤੇ ਸਾਡੇ ਸਾਹਮਣੇ।
ਹਾਂ,
ਤੂੰ ਇੱਥੇ ਬੈਠ,
ਹਾਂ
ਤੁਸੀਂ ਰੱਖੋ ਯਾਰ, ਮੈਂ ਤਾਂ ਜਾਨਾ ਯਾਰ ਆਪਦਾ, ਰੱਖ ਲਓ ਇਹਨੂੰ ਯਾਰ। ਮੇਰੀ
ਓਏ
ਜਾ ਭੱਗ ਜਾ, ਜਾ ਭੱਗ ਜਾ, ਮੈਂ ਤਾਂ ਜਾਂਦੀ ਨਹੀਂ ਹੈਗੀ, ਮੈਂ ਤਾਂ ਜਾਂਦੀ ਨਹੀਂ
ਗੱਲ ਸੁਣ ਲੈ, ਜੇ ਮੇਰੇ ਘਰੇ ਆਈ ਹਿਸਾਬ ਲਾ ਲੈ। ਹਾਂ,
ਮੇਰੀ ਗੱਲ ਸੁਣ, ਮੇਰੀ
ਐਤਕੀ।
ਤੁਸੀਂ ਰੱਖੋ, ਮੈਂ
ਗੱਲ ਸੁਣ ਤੇ
ਤੂੰ
ਤਾਂ ਜਾਨਾ।
ਮੇਰੀ ਗੱਲ
ਆ ਜਾ, ਆ ਜਾ,
ਮੈਂ ਕਿਹਾ ਛੱਡ ਦੇ, ਮੈਂ ਕਿਹਾ ਛੱਡ ਦੇ,
ਸ਼ੇਰ ਬਣ ਕੇ ਮੇਰੀ ਗੱਲ।
ਆ ਜਾ ਮੇਰਾ ਸਿਆਣਾ
ਛੱਡ ਦੇ।
ਇੱਥੇ
ਪੁੱਤ, ਸਿਆਣਾ, ਬੈਠ
ਹਾਂ
ਬੈਠ, ਇੱਥੇ ਬੈਠ।
ਬੈਠ ਬੈਠ। ਚੱਲ ਕੁੜੀਏ ਚਾਹ ਪਾਣੀ ਬਣਾ ਚੱਲ।
ਦੇਖ ਕੋਮਲ, ਇੱਕ ਮਿੰਟ, ਇੱਕ ਮਿੰਟ। ਤੇਰੀ ਵੀ ਕੋਮਲ ਗਲਤ ਗੱਲ ਆ। ਦੇਖ, ਤੇਰੀ ਭਰਜਾਈ ਤੇ ਤੁਸੀਂ ਰਲ ਮਿਲ ਕੇ ਕੰਮ ਕਰੋ, ਠੀਕ ਹੈ?
ਹਾਂ, ਗੱਲਾਂ ਇਹ ਕੋਈ
ਜੇ ਤੂੰ ਉੱਥੇ ਤੇਰੀ ਨਣਦ ਆਈ ਹੈ, ਤੂੰ ਰਲ ਮਿਲ ਕੇ ਕੰਮ ਕਰ ਲੈ, ਦੱਸ ਫਿਰ ਤੂੰ ਇਹਦੇ ਨਾਲ ਕਿੰਨਾ ਕੁ ਕਰਦੀ ਆ?
ਉਹ ਨਹੀਂ ਕਰਦੀ, ਮੈਂ ਤਾਂ ਕਰ ਲਾ ਬਥੇਰਾ। ਹਾਂ, ਫਿਰ ਮੈਂ ਤਾਂ ਹੁਣੀ ਆਈ ਆ।
ਸਮਝਾ ਦੋ ਹੁਣ ਇਹਨੂੰ।
ਕੋਈ ਨਹੀਂ, ਤੂੰ ਅੱਜ ਹੁਣ ਹਨੇਰਾ ਹੋ ਗਿਆ, ਤੂੰ ਰਹਿ, ਕੋਈ ਨਹੀਂ, ਤੜਕੇ ਇਕੱਠੇ ਚੱਲੀ ਜਾਂਦਾ।
ਚੱਲੀ ਜਾਂਦਾ, ਚੱਲੀ ਜਾਂਦਾ ਕਹਿ।
ਠੀਕ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਹੁਣੇ ਹੁਣੇ ਤੁਸੀਂ ਆਪਣੀ ਵੀਡੀਓ ਦੇਖ ਕੇ ਹਟੇ ਹੋ। ਵੀਡੀਓ ਦਾ ਇੱਕ ਇਹੀ ਸੇਧ ਆ ਜੀ, ਕਿਉਂਕਿ ਕਦੇ ਵੀ ਆਪਾਂ ਨੂੰ ਕਦੇ ਆਪਦੇ ਪਰਿਵਾਰ ਦਾ ਸਰੀਕਾ ਨਹੀਂ ਕਰਨਾ ਚਾਹੀਦਾ, ਠੀਕ ਹੈ? ਜਿਵੇਂ ਸਾਡੀ ਕੋਮਲ ਨੇ ਕੀਤਾ ਸੀ, ਠੀਕ ਹੈ?
ਹਾਂ,
ਨਣਦਾ ਭਰਜਾਈਆਂ ਹਮੇਸ਼ਾ ਭੈਣਾਂ ਭੈਣਾਂ ਮਾਮਾ ਭਰਜਾਈਆਂ ਵਰਗੀਆਂ ਹੁੰਦੀਆਂ ਨੇ, ਰਲ ਮਿਲ ਕੇ ਕੰਮ ਕਰੋ। ਇਹਦੇ ਵਿੱਚ ਇਹੀ ਸੇਧ ਸੀ, ਮਾਂ ਹੀ ਆਪਣੀ ਧੀ ਦਾ ਘਰ ਵਸਾ ਸਕਦੀ ਆ, ਮਾਂ ਹੀ ਆਪਣੀ ਧੀ ਦਾ ਘਰ ਪੱਟ ਸਕਦੀ ਆ। ਤਾਂ ਇਹ ਵੀਡੀਓ ਦੀ ਸਾਡੀ ਇਹੀ ਸਿੱਖਿਆ ਸੀ, ਕਦੇ ਵਾਸਤੇ ਕਿਸੇ ਨਾਲ ਕੋਈ ਲੜਾਈ ਝਗੜਾ ਨਾ ਕਰੋ, ਸਾਰਿਆਂ ਨਾਲ ਮਿਲ ਜੁਲ ਕੇ ਰਹੋ। Thank you.
Okay.
Okay.